ਔਰ ਜ਼ਮੀਨ ਰੋਜ਼ ਇਹ ਵੇਖੋ ਤੁਸੀਂ ਜਿਹੜੀ ਇਹ ਰੋਜ਼ ਜਾਪਦਾ ਵੀ ਮੈਨੂੰ ਜਾਪਦਾ ਕਿੱਲਾ ਕਿੱਲਾ ਰੋਜ਼ ਢਹਿ ਰਹੀ ਹੈ। ਆਹ ਤੇੜ ਜੀ ਆਈ ਆਪਣੇ ਵਹਿੰਦੇ ਵਹਿੰਦੇ ਢਿੱਗ ਡਿੱਗ ਜਾਣੀ, ਇੱਥੇ ਤੇੜ ਨਵੀਂ ਪੈ ਜਾਣੀ ਹੈ। ਰੋਜ਼ ਜ਼ਮੀਨਾਂ ਡਿੱਗ ਰਹੀਆਂ। ਹਾਂ ਬਾਪੂ, ਕੀ ਕਹਿਣਾ ਚਾਹੁੰਦਾ? ਫਸਲ ਫਿਰ 2 ਕਿੱਲੇ ਰੁੜ ਗਈ ਹੈ।
ਰੁੜ ਗਈ ਜੀ, ਰੁੜ ਗਈ।
ਹੈਂ? ਤੇ ਖੁਸ਼ੀਆਂ ਰੁੜੀਆਂ, ਚਾਅ ਰੁੜੇ ਨੇ ਕਿ ਫਸਲ ਰੁੜੀ ਹੈ?
ਸਭ ਕੁਝ ਹੀ ਰੁੜ ਗਿਆ, ਖੁਸ਼ੀਆਂ ਵੀ ਰੁੜ ਗਈਆਂ, ਚਾਅ ਵੀ ਰੁੜ ਗਏ, ਫਸਲ ਵੀ ਰੁੜ ਗਈ।
ਤਿੰਨ ਭਰਾ ਨੇ, ਸਿਰਫ ਜ਼ਮੀਨ ਇੱਥੇ ਹੀ ਹੈ 2-2 ਕਿੱਲੇ। ਪਿੰਡ 'ਚ ਇਹਨਾਂ ਕੋਲ ਸਿਰਫ ਰਹਿਣ ਬਸੇਰਾ ਜ਼ਰੂਰ ਹੈਗਾ, ਪਰ ਕੋਈ ਸਾਧਨ ਨਹੀਂਗਾ। ਵੇਖੋ, ਸਿਆਲ ਦਾ ਇਹਨਾਂ ਦਾ ਪਤਾ ਨਹੀਂ ਕਿਵੇਂ ਗੁਜ਼ਾਰਾ ਹੋਣਾ।
ਸੋ ਵੇਖੋ, ਮੈਂ ਵੇਖਦਾ ਵੀ ਕਈ ਕਹਿੰਦੇ ਜੀ ਸਾਡੇ ਟਰੈਕਟਰ ਰੁੜ ਗਏ, ਉਹਨਾਂ ਟਰੈਕਟਰ ਮਿਲ ਗਏ, ਕਿਸੇ ਨੂੰ ਕਹਿੰਦਾ ਜੀ ਮੋਟਰਾਂ ਰੁੜ ਗਈਆਂ, ਉਹ ਆ ਗਏ। ਇਹ ਜ਼ਮੀਨ ਰੁੜੀ ਵਾਲਿਆਂ ਦੀ ਵੀ ਸਾਰ ਲਈ ਜਾਵੇ। ਮੈਂ ਕਹਿੰਦਾ ਵੀ ਆਹ 2-2 ਕਿੱਲੇ ਵਾਲੇ ਹੈ ਨੇ। ਸੋ ਆਪਾਂ ਕਈ ਵਾਰ ਭਰੇ ਨੂੰ ਭਰ ਦਿੰਨੇ ਆ, ਪਰ ਇਹ ਆ ਵੀ ਲੋੜਵੰਦ ਦਾ ਵਿਖਾਉਣ ਦਾ ਯਤਨ ਇਸ ਗੱਲੋਂ ਕੀਤਾ ਗਿਆ ਵੀ 2-2 ਕਿੱਲੇ ਜ਼ਮੀਨ ਹੈ ਤੇ ਕਬੀਲਦਾਰੀ ਬੜੀ ਵੱਡੀ ਹੈ।
ਉਹਨਾਂ ਆਖਿਆ ਜੇ ਸਾਨੂੰ ਕੋਈ ਸਹਾਇਤਾ ਮਿਲੀ ਤੇ ਫਿਰ ਅਸੀਂ ਬੱਚੇ ਦੀ ਫੀਸ ਮਾਫ ਕਰਾਂਗੇ, ਨਹੀਂ ਤੇ ਤੈਨੂੰ ਤਾਰਨੀ ਪੈਣੀ ਹੈ। ਆਹ ਜਿਹੜੇ ਹੁਣ ਪੇਪਰ ਪੈਂਦੇ ਪਏ ਤੇਰੇ ਲੈ ਲੈਨੇ ਆਂ। ਤੇ ਉਤਲੇ ਪੇਪਰਾਂ 'ਚ ਕੋਈ ਸਾਧਨ ਕਰੇਗਾ ਤੇ ਤੈਨੂੰ ਮਿਲਣੇ, ਜੇ ਕੋਈ ਕਿਸੇ ਤੋਂ ਪੈਸੇ ਕੋਈ ਵੀ ਦੇ ਦੇਵੇ, ਤੇਰੀ ਫੀਸ ਤਾਰ ਦੇ ਜਾਂ ਤੂੰ ਤਾਰੇਗਾ, ਨਹੀਂ ਤੇ ਪੇਪਰ ਨਹੀਂ ਲਵਾਂਗੇ।
ਇਹ ਜ਼ਮੀਨ ਤਬਾਹ ਹੋ ਗਈ ਹੈ, ਪਤਾ ਨਹੀਂ ਹੁਣ ਕਦੋਂ ਬਣਨੀ ਹੈ। ਆਹ ਦਰਿਆ 'ਚ ਪਾਣੀ ਨਾਲ ਇੱਕ ਟੁੱਬੀ ਲਾ ਕੇ ਵੇਖੀਏ ਤੇ ਵਾਂਸ ਲਾ ਕੇ ਥੱਲੇ ਵਾਂਸ ਵੀ ਨਹੀਂ ਲੱਗਦਾ। 30-30 ਫੁੱਟ ਪਾਣੀ ਡੂੰਘਾ ਹੋ ਗਿਆ ਜੀ। ਟਰਾਂਸਫਾਰਮਰ ਪਤਾ ਨਹੀਂ ਕਿੱਧਰ ਚਲੇ ਗਿਆ, ਰੁੜ ਗਿਆ।
ਵੀ ਆਹ 30 ਫੁੱਟ ਡੂੰਘਾ ਪਾਣੀ ਚੱਲ
30 ਫੁੱਟ ਥੱਲੇ, ਥੱਲੇ ਪੈਰ ਹੀ ਟੁੱਬੀ ਲਾਇਆ, ਵਾਂਸ ਵੀ ਨਹੀਂ ਥੱਲੇ ਲੱਗਾ ਜੀ। ਅੱਛਾ। ਇੰਨਾ ਡੂੰਘਾ ਪਾਣੀ ਹੋ ਗਿਆ।
3 ਤੋਂ 3.5 ਲੱਖ ਕਿਊਸਿਕ ਪਾਣੀ ਵਗਿਆ ਹੈ। ਤੇ ਮੰਨ ਲਓ ਇੰਨਾ ਜਿਹੜਾ ਪਾਣੀ ਹੈ ਸਰਕਾਰ ਕੰਟਰੋਲ ਕਰ ਸਕਦੀ ਹੈ, ਚਲੋ ਛੋਟੇ ਬੰਨ੍ਹ ਵਿੱਚ ਬੰਨ੍ਹ ਦੇਣ ਤੇ ਜੇ ਉਦੋਂ ਫਲੋ ਹੋਵੇ ਤੇ ਪਿੱਛੇ ਬਾਹਰ ਜਿਹੜੇ ਮੇਨ ਬੰਨ੍ਹ ਰਹਿ ਜਾਣ। ਤੇ ਮੰਨ ਲਓ ਇਹਦਾ ਹੱਲ ਹੋ ਸਕਦਾ, ਕੋਈ ਏਡੀ ਵੱਡੀ ਖਾਸ ਗੱਲ ਨਹੀਂ ਜੇ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ
ਬਿਲਕੁਲ ਜੀ। ਸਰਕਾਰ ਵੱਲੋਂ ਵੀ ਸਹਾਇਤਾ ਹੋ ਰਹੀ ਇਹਨਾਂ ਦੀ ਮਾੜੀ ਮੋਟੀ ਕਿ ਨਹੀਂ?
ਕੋਈ ਸਹਾਇਤਾ ਨਹੀਂ। ਅੱਛਾ। ਮੈਂ ਪਟਵਾਰੀ ਨੂੰ ਪੁੱਛਿਆ ਵੀ ਇਹਨਾਂ ਦੀ ਜ਼ਮੀਨ ਤਬਾਹ ਹੋ ਗਈ, ਮਾਲਕੀ ਜ਼ਮੀਨ ਆ, 2-2 ਕਿੱਲੇ ਦੇ ਮਾਲਕ। ਉਹ ਕਹਿੰਦਾ ਸਰਪੰਚ ਸਾਹਿਬ ਉਹੋ ਹੀ ਮਿਲਣੇ ਆ ਪੈਸੇ ਜਿਹੜਾ ਮੁਆਵਜ਼ਾ ਜੇ ਸਰਕਾਰ ਨੇ ਤੈਅ ਫਸਲ ਦਾ ਮੁਆਵਜ਼ਾ।
ਫਸਲ ਦਾ। ਫਸਲ ਦਾ ਮੁਆਵਜ਼ਾ ਹੋਰ ਹੁੰਦਾ ਸਰਪੰਚ ਸਾਹਿਬ, ਜ਼ਮੀਨ ਡਿੱਗੀ ਦਾ ਮੁਆਵਜ਼ਾ ਹੋਰ ਹੁੰਦਾ ਹੈ। ਆਪਾਂ ਵੇਖਦੇ ਸੈਂਟਰ ਦੀ
ਅੱਜ ਤੱਕ ਉਹਨਾਂ ਕੋਈ ਚਿੱਠੀ ਨਹੀਂ ਆਈ ਵੀ ਜਿਹੜੀ ਜ਼ਮੀਨ ਢਹਿ ਗਈ ਆ, ਚਾਹੇ ਰੇਤਾ ਪੈ ਗਿਆ ਜਾਂ ਦਰਿਆ ਪੈ ਗਿਆ, ਉਹਨੂੰ ਕੋਈ ਵਿਸ਼ੇਸ਼ ਮੁਆਵਜ਼ਾ ਮਿਲ ਜੇ।
ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮੱਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਹੜ੍ਹਾਂ ਨੇ ਪੰਜਾਬ ਦੇ ਵਿੱਚ ਅੱਤ ਦਰਜੇ ਦੀ ਤਬਾਹੀ ਮਚਾਈ ਹੈ ਔਰ ਜਿਉਂ-ਜਿਉਂ ਪਾਣੀ ਲਹਿ ਰਿਹਾ, ਤਬਾਹੀ ਦਾ ਮੰਜ਼ਰ ਵੇਖਣ ਨੂੰ ਮਿਲ ਰਿਹਾ। ਅਸੀਂ ਖੜੇ ਹਾਂ ਜੀਰੇ ਹਲਕੇ ਦੇ ਪਿੰਡ ਗੱਟਾ ਬਾਦਸ਼ਾਹ ਦੇ ਉੱਪਰ, ਇਹ ਉਹ ਪਿੰਡ ਦਾ ਰਕਬਾ। ਔਰ ਮੇਰੇ ਪਿੱਛੇ ਤੁਸੀਂ ਵੇਖ ਸਕਦੇ ਹੋ, ਉਹ ਜਿਹੜਾ ਨਵਾਂ ਪੁਲ ਏ, ਪਰਲੇ ਪਾਸੇ ਹੈਡ ਏ। ਹੈਡ ਦੇ ਨਾਲ ਜਿਹੜਾ ਪਹਿਲਾ ਪਿੰਡ ਨਿਜ਼ਾਮਦੀਨ ਵਾਲਾ, ਦੂਜਾ ਦੀਨੇ ਕੇ ਹੈ ਤੇ ਤੀਸਰਾ ਪਿੰਡ ਹੈ ਗੱਟਾ ਬਾਦਸ਼ਾਹ। ਔਰ ਆਹ ਤੁਸੀਂ ਗੱਟੇ ਬਾਦਸ਼ਾਹ ਦੀ ਨੋਜ, ਜਿੱਥੇ ਆਪਾਂ ਢਾਹ ਲੱਗ ਗਈ ਸੀ ਤੇ ਉਹ ਸਾਰੀਆਂ ਸੰਗਤਾਂ ਨੇ ਉੱਥੇ ਉਹ ਨੋਜ ਬੰਨ੍ਹੀ ਸੀ, ਉਹ ਜਿੱਥੇ ਚਿੱਟੇ ਤੋੜੇ ਲੱਗੇ ਨੇ।
ਔਰ ਜ਼ਮੀਨ ਰੋਜ਼ ਇਹ ਵੇਖੋ ਤੁਸੀਂ ਜਿਹੜੀ ਇਹ ਰੋਜ਼ ਜਾਪਦਾ ਵੀ ਮੈਨੂੰ ਜਾਪਦਾ ਕਿੱਲਾ ਕਿੱਲਾ ਰੋਜ਼ ਢਹਿ ਰਹੀ ਹੈ। ਆਹ ਤੇੜ ਜਿਹੀ ਆਈ ਹੈ, ਆਪਣੇ ਵਹਿੰਦਿਆਂ ਵਹਿੰਦਿਆਂ ਡਿੱਗ ਡਿੱਗ ਜਾਣੀ ਹੈ, ਇੱਥੇ ਤੇੜ ਨਵੀਂ ਪੈ ਜਾਣੀ ਹੈ। ਰੋਜ਼ ਜ਼ਮੀਨਾਂ ਡਿੱਗ ਰਹੀਆਂ। ਔਰ ਇੱਕ ਬਾਪੂ ਜੀ ਸਾਡੇ ਮਗਰ ਕਾਫੀ ਦਿਨਾਂ ਦੇ ਗੱਲਬਾਤ ਕਰ ਰਹੇ ਸਨ, ਕਹਿੰਦੇ ਸੀ, "ਯਾਰ ਮੇਰੀ ਜ਼ਮੀਨ ਵਿਕਾਓ।" 2-2 ਕਿੱਲੇ ਦੇ ਮਾਲਕ ਨੇ, ਤਿੰਨ ਭਰਾ ਨੇ, ਦਰਸ਼ਨੀ ਚਿਹਰੇ ਨੇ, ਚੜ੍ਹਦੀ ਕਲਾ ਵਾਲੇ ਸਿੰਘ ਨੇ। ਆ ਉਹਨਾਂ ਦੇ ਖੰਭੇ ਵੀ ਡਿੱਗ ਗਏ ਨੇ, ਜ਼ਮੀਨ ਵੀ ਸਾਰੀ ਢਹਿ ਗਈ ਹੈ। ਗੱਲਬਾਤ ਕਰਨ ਦਾ ਯਤਨ ਕਰਦੇ ਹਾਂ। ਨਾਲ ਸਾਡੇ ਨਾਲ ਸਰਪੰਚ ਸਾਹਿਬ ਸਰਦਾਰ ਸੁਖਵਿੰਦਰ ਸਿੰਘ ਜੀ ਗੱਟਾ ਬਾਦਸ਼ਾਹ ਵੀ ਨਾਲ ਨੇ। ਮਹਾਂਵੀਰ ਵੀਰ ਬਾਪੂ ਜੀ ਹੋਰਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਰਪੰਚ ਸਾਹਿਬ, ਚੈਨਲ ਤੇ ਸਵਾਗਤ ਹੈ ਜੀ। ਵਾਹਿਗੁਰੂ ਜੀ ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਮੈਂ ਹਰਪਾਲ ਜੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਪਿੰਡ ਗੱਟਾ ਬਾਦਸ਼ਾਹ ਦੇ ਸਿੰਘ ਨੇ, ਤਿੰਨ ਭਰਾ ਨੇ, ਸਿਰਫ ਜ਼ਮੀਨ ਇੱਥੇ ਹੀ ਹੈ 2-2 ਕਿੱਲੇ। ਪਿੰਡ 'ਚ ਇਹਨਾਂ ਕੋਲ ਸਿਰਫ ਰਹਿਣ ਬਸੇਰਾ ਜ਼ਰੂਰ ਹੈਗਾ, ਪਰ ਕੋਈ ਸਾਧਨ ਨਹੀਂਗਾ। ਵੇਖੋ, ਸਿਆਲ ਦਾ ਇਹਨਾਂ ਦਾ ਪਤਾ ਨਹੀਂ ਕਿਵੇਂ ਗੁਜ਼ਾਰਾ ਹੋਣਾ ਬਿਨਾਂ ਜ਼ਮੀਨ ਤੋਂ। ਜਿਹੜੀ ਇਹ ਜ਼ਮੀਨ ਇਹਨਾਂ ਝੋਨਾ ਲਾਇਆ ਸੀ ਇੱਥੇ, ਜਿਹੜਾ ਝੋਨਾ ਤਬਾਹ ਹੋ ਗਿਆ ਹੈ। ਇਸ ਕਰਕੇ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਇਹ ਜ਼ਮੀਨ ਹੈ ਜਿਹੜੀ, ਇਹ ਜ਼ਮੀਨ ਤਬਾਹ ਹੋ ਗਈ ਹੈ, ਪਤਾ ਨਹੀਂ ਹੁਣ ਕਦੋਂ ਬਣਨੀ ਆ। ਆਹ ਦਰਿਆ 'ਚ ਪਾਣੀ, ਕੱਲ੍ਹ ਇੱਕ ਟੁੱਬੀ ਲਾ ਕੇ ਵੇਖੀਏ ਤੇ ਵਾਂਸ ਲਾ ਕੇ ਥੱਲੇ ਵਾਂਸ ਵੀ ਨਹੀਂ ਲੱਗਦਾ। 30-30 ਫੁੱਟ ਪਾਣੀ ਡੂੰਘਾ ਹੋ ਗਿਆ ਜੀ। ਟਰਾਂਸਫਾਰਮਰ ਪਤਾ ਨਹੀਂ ਕਿੱਧਰ ਚਲੇ ਗਿਆ, ਰੁੜ੍ਹ ਗਿਆ।
ਵੀ ਆਹ 30 ਫੁੱਟ ਡੂੰਘਾ ਪਾਣੀ ਚੱਲ
30 ਫੁੱਟ ਥੱਲੇ, ਥੱਲੇ ਪੈਰ ਹੀ ਟੁੱਬੀ ਲਾਇਆ, ਵਾਂਸ ਵੀ ਨਹੀਂ ਥੱਲੇ ਲੱਗਾ ਜੀ। ਅੱਛਾ। ਇੰਨਾ ਡੂੰਘਾ ਪਾਣੀ ਹੋ ਗਿਆ ਜੀ। ਜੀ, ਜੀ। ਇਸ ਕਰਕੇ ਜ਼ਮੀਨ ਬਣਨ ਦਾ ਤਾਂ ਕੋਈ ਸਾਰ ਹੀ ਨਹੀਂ ਹੈਗਾ, ਜ਼ਮੀਨ ਬਣ ਜੂਗੀ।
ਜੀ, ਜੀ।
ਇਸ ਕਰਕੇ ਇਹ ਬੇਨਤੀ ਕਰਨੀ ਚਾਹੁੰਦੇ ਆ ਕਿ ਜਿਵੇਂ ਕੋਈ ਜਥੇਬੰਦੀਆਂ ਨੇ, ਚਾਹੇ ਕੋਈ ਬਾਹਰ ਭਰਾ ਨੇ, ਇਹਨਾਂ ਦਾ ਤੁਸੀਂ ਨੰਬਰ ਵੀ ਦੇ ਦਿਓ ਇਹਨਾਂ ਤਿੰਨਾਂ ਦੋ ਭਰਾਵਾਂ ਦੇ। ਇੱਕ ਤਾਂ ਬਾਹਰ ਆ ਕਿਤੇ, ਇਹਨਾਂ ਦਾ ਭਰਾ ਗਿਆ ਹੋਇਆ। ਇਹਨਾਂ ਦੋਵਾਂ ਦੇ ਨੰਬਰ, ਇੱਕ ਜਿਵੇਂ ਬਾਹਰ ਆਪਾਂ ਪਰਲੇ ਪਾਸੇ ਜ਼ਮੀਨ ਵਿਖਾਈ ਆ, ਉੱਥੇ ਜਸਵੰਤ ਸਿੰਘ ਦੀ ਜ਼ਮੀਨ ਉਹਦੇ ਪਰਲੇ ਪਾਸੇ ਆ, ਉਹਦੀ ਜ਼ਮੀਨ ਵੀ ਤਬਾਹ ਹੋ ਗਈ ਆ। ਉਹ ਬੰਦੇ ਕੋਲ ਵੀ ਕੋਈ ਸਾਧਨ ਨਹੀਂ ਹੈਗਾ। ਤਿੰਨ ਚਾਰ ਬੱਚੇ ਨੇ, ਨੂੰਹ ਆ, ਦੋ ਪੋਤਰੇ ਪੜ੍ਹਦੇ ਆ, ਇਹਨਾਂ ਦੇ ਬੱਚੇ ਨੇ, ਇਹਨਾਂ ਕੋਲ ਕੋਈ ਹੋਰ ਸਾਧਨ ਨਹੀਂ ਹੈਗਾ। ਜ਼ਮੀਨ ਢਹਿ ਚੁੱਕੀ ਆ, ਮੋਟਰ ਰੁੜ੍ਹ ਚੁੱਕੀ ਆ, ਬੋਰ ਰੁੜ੍ਹ ਗਿਆ, ਟਰਾਂਸਫਾਰਮਰ ਰੁੜ੍ਹ ਗਿਆ। ਇਸ ਵਾਸਤੇ ਮੈਂ ਦੱਸਣਾ ਚਾਹੁੰਦਾ ਕਿ ਭਰਾਓ, ਇਹਨਾਂ ਦੀ ਜਿੰਨੀ ਵੀ ਕੋਈ ਸਹਾਇਤਾ ਕਰ ਸਕਦਾ, ਮੋਬਾਈਲ ਨੰਬਰ ਇਹਨਾਂ ਦਾ ਦੇ ਦਾਂਗੇ। ਇਹਨਾਂ ਦੀ ਜਿੰਨੀ ਵੀ ਕੋਈ
ਸਰਕਾਰ ਵੱਲੋਂ ਵੀ ਸਹਾਇਤਾ ਹੋ ਰਹੀ ਇਹਨਾਂ ਦੀ ਮਾੜੀ ਮੋਟੀ ਕਿ ਨਹੀਂ?
ਕੋਈ ਸਹਾਇਤਾ ਨਹੀਂ ਜੀ। ਅੱਛਾ। ਮੈਂ ਪਟਵਾਰੀ ਨੂੰ ਪੁੱਛਿਆ ਵੀ ਇਹਨਾਂ ਦੀ ਜ਼ਮੀਨ ਤਬਾਹ ਹੋ ਗਈ, ਮਾਲਕੀ ਜ਼ਮੀਨ ਆ, 2-2 ਕਿੱਲੇ ਦੇ ਮਾਲਕ ਆ। ਉਹ ਕਹਿੰਦਾ ਸਰਪੰਚ ਸਾਹਿਬ, ਉਹੋ ਹੀ ਮਿਲਣੇ ਆ ਪੈਸੇ ਜਿਹੜਾ ਮੁਆਵਜ਼ਾ ਜੇ ਸਰਕਾਰ ਨੇ ਤੈਅ ਕੀਤਾ, ਫਸਲ ਦਾ ਮੁਆਵਜ਼ਾ।
ਫਸਲ ਦਾ। ਫਸਲ ਦਾ ਮੁਆਵਜ਼ਾ ਹੋਰ ਹੁੰਦਾ ਸਰਪੰਚ ਸਾਹਿਬ, ਜ਼ਮੀਨ ਡਿੱਗੀ ਦਾ ਮੁਆਵਜ਼ਾ ਹੋਰ ਹੁੰਦਾ ਹੈ। ਆਪਾਂ ਵੇਖਦੇ ਸੈਂਟਰ ਦੀ
ਅੱਜ ਤੱਕ ਉਹਨਾਂ ਕੋਈ ਚਿੱਠੀ ਨਹੀਂ ਆਈ ਵੀ ਜਿਹੜੀ ਜ਼ਮੀਨ ਢਹਿ ਗਈ ਆ, ਚਾਹੇ ਰੇਤਾ ਪੈ ਗਿਆ ਜਾਂ ਦਰਿਆ ਪੈ ਗਿਆ, ਉਹਨੂੰ ਕੋਈ ਵਿਸ਼ੇਸ਼ ਮੁਆਵਜ਼ਾ ਮਿਲ ਜੇ।
ਸੈਂਟਰ ਵੱਲੋਂ ਕਹਿੰਦੇ ਜਿਹਦੀ ਜ਼ਮੀਨ ਦੇ ਵਿੱਚ ਪਾਣੀ ਚੱਲਦਾ ਉਹਨੂੰ 47,000 ਰੁਪਈਆ ਮਿਲਦਾ ਕਿੱਲੇ ਦਾ, ਕੀ ਕਹੋਗੇ?
ਅੱਜ ਤੱਕ ਅਜੇ ਕੋਈ ਚਿੱਠੀ ਨਹੀਂ ਜੀ। ਮੈਂ ਕੱਲ੍ਹ ਹੀ ਪਟਵਾਰੀ ਕੋਲ ਬੈਠਾ ਰਿਹਾ, ਉਹ ਕਹਿੰਦਾ ਵੀ ਅਜੇ ਤੱਕ ਉਹ 20,000 ਰੁਪਈਆ ਜਿਹੜਾ ਪੰਜਾਬ ਸਰਕਾਰ ਨੇ ਐਲਾਨ ਕੀਤਾ ਹੈ, ਉਹੋ ਹੀ ਮੁਆਵਜ਼ਾ ਉਹ ਲਿਖ ਰਹੇ ਆ, ਮਤਲਬ ਲਿਸਟ ਬਣਾ ਰਹੇ ਇੱਕ, ਉਹ ਆਂਹਦੇ ਦੇਵਾਂਗੇ। ਉਸ ਤੋਂ ਬਾਅਦ ਕੋਈ ਸਰਕਾਰ ਦੇ ਦੇ ਵੱਖਰੀ ਗੱਲ ਆ, ਪਰ ਦਾਨੀ ਸੱਜਣ ਨੇ ਜਿਹੜੇ ਉਹ ਇਹਨਾਂ ਦੀ ਜ਼ਰੂਰ ਬਾਂਹ ਫੜਨ, ਜਿੰਨੀ ਕੁ ਇਹਨਾਂ ਦੀ ਮਦਦ ਕਰ। ਇਹਨਾਂ ਦੀਆਂ ਸਾਰਿਆਂ ਦੀਆਂ ਲਿਮਟਾਂ ਬੱਝੀਆਂ ਵੀਆਂ। ਅੱਛਾ। 3-3 ਲੱਖ ਦੀਆਂ, 4-4 ਲੱਖ ਦੀਆਂ। ਤੇ ਉਹ ਲਿਮਟਾਂ ਵੀ ਅੱਜ ਨਹੀਂ, ਇਹ ਹੁਣ ਕਿੱਥੋਂ ਉਤਾਰਨਗੇ?
ਲਿਮਟਾਂ ਦਾ ਕਰਜ਼ਾ ਵੱਖਰਾ, ਮੈਨੂੰ ਜਾਪਦਾ ਫਸਲ ਇਹ ਵੀ ਆੜ੍ਹਤੀ ਦਾ ਵਿਆਜ ਵੱਖਰੀ ਪੈਣੀ ਹੈ।
ਇਹਨਾਂ ਦੀ ਆੜ੍ਹਤੀਆਂ ਦੇ 2-2, 2.5-2.5 ਲੱਖ ਇਹਨਾਂ ਦੇ ਸਿਰ ਤੇ ਆ ਜੀ। ਕਿੱਥੋਂ ਅੱਗੇ ਇਹ ਪਰਿਵਾਰ ਵਾਲੇ ਨੇ, ਇਹਨਾਂ ਦਾ ਲੜਕਾ ਵੀ ਵਿਆਹਿਆ, ਇਹਨਾਂ ਦਾ ਲੜਕਾ ਵੀ ਵਿਆਹਿਆ। ਅੱਛਾ। ਬੱਚੇ ਨੇ, ਪੋਤਰੇ ਪੜ੍ਹਦੇ ਨੇ ਇਹਨਾਂ ਦੇ।
ਤੀਸਰਾ ਭਰਾ ਜਿਹੜਾ?
ਉਹਦੇ ਬੱਚੇ ਨੇ?
ਤੀਜੇ ਦੇ ਬੱਚੇ ਨੇ, ਦੋ ਲੜਕੇ ਉਹਦੇ ਨੇ, ਲੜਕੀਆਂ ਨੇ। ਇਹਨਾਂ ਦਾ ਮਤਲਬ ਬੋਝ ਇਹੋ ਜਿਹਾ ਵੀ ਇਹ ਖੁਦਕੁਸ਼ੀ ਕਰਨ ਨੂੰ ਤਿਆਰ ਨੇ। ਉਹਨਾਂ ਨੂੰ ਤਾਂ ਅਸੀਂ ਠੰਡਿਆਂ ਕਰਕੇ ਸਮਝਾਇਆ ਵੀ ਤੁਸੀਂ ਯਾਰ ਖੁਦਕੁਸ਼ੀ ਕੋਈ ਕਾਰਨ ਨਹੀਂ ਹੈਗਾ, ਆਪਾਂ ਵੀਡੀਓ ਪਾਉਣੇ ਆ, ਲੋਕ ਬਹੁਤ ਸਹਾਇਤਾ ਕਰਨ ਵਾਲੇ ਹੈਗੇ, ਅਸੀਂ ਵੀ ਤੁਹਾਡੀ ਸਹਾਇਤਾ ਕਰਾਂਗੇ। ਮੈਂ ਇਸੇ ਵਾਸਤੇ ਤੁਹਾਨੂੰ ਕੱਲ੍ਹ ਪਰਸੋਂ ਦਾ ਫੋਨ ਕਰ ਰਿਹਾ, ਯਾਰ ਆਪਾਂ ਵੀਡੀਓ ਪਾਈਏ ਕਿ ਲੋਕ ਇਹਨਾਂ ਦੀ ਕੋਈ ਸਹਾਇਤਾ ਕਰ ਸਕਣ ਤਾਂ।
ਬਿਲਕੁਲ ਜੀ, ਅਸੀਂ ਵੇਖੋ ਪਾਣੀ ਦੇ ਵਿੱਚੋਂ ਸਾਰੇ ਲੰਘ ਕੇ ਆਏ ਆਂ। ਵਿਖਾ ਦੇ ਮੇਰਾ ਵੀਰ, ਸਾਰੇ ਪਾਣੀ ਚੋਂ ਲੰਘ ਕੇ ਇਹ ਬਾਪੂ ਜੀ ਦਾ ਦਰਦ ਲੋਕਾਂ ਦੀ ਕਚਹਿਰੀ ਦੇ ਵਿੱਚ ਰੱਖਣ ਦਾ ਯਤਨ ਕੀਤਾ। ਕਹਿੰਦੇ ਵੀ ਪਰਿਵਾਰ ਵੱਡੇ ਨੇ, ਤਿੰਨ ਭਰਾ ਨੇ, 2-2 ਕਿੱਲੇ। ਬਾਪੂ ਜੀ ਨੇ ਕਿਹਾ ਇੱਕ ਭਰਾ ਬਾਹਰ ਗਿਆ, ਬਾਹਰ ਦਾ ਮਤਲਬ ਇਹ ਨਹੀਂ ਬਾਹਰਲੇ ਮੁਲਕ ਗਿਆ, ਰਿਸ਼ਤੇਦਾਰੀ ਦੇ ਵਿੱਚ ਗਿਆ, ਕਿਸੇ ਦਿਹਾੜੀ ਦੱਪਾ ਕਰਨ ਗਿਆ। ਹਾਂਜੀ ਬਾਪੂ ਜੀ, ਕੀ ਕਹਿਣਾ ਚਾਹੁੰਦੇ ਜੀ?
ਕਹਿਣਾ ਜੀ ਇਹੋ ਹੀ ਕਹਿੰਦੇ ਆ, 2 ਕਿੱਲੇ ਜ਼ਮੀਨ ਹੈ, ਉਹ ਵੀ ਬਰਬਾਦ ਹੋ ਗਈ ਹੈ।
ਝੋਨਾ ਵਧੀਆ ਸੀ?
ਝੋਨਾ ਵਧੀਆ ਸੀ।
2 ਲੱਖ ਦਾ ਝੋਨਾ ਆਉਣਾ ਸੀ।
ਹਾਂ, ਟਰਾਂਸਫਾਰਮ ਵੀ ਰੁੜ੍ਹ ਗਿਆ, ਮੋਟਰ ਵੀ ਰੁੜ੍ਹ ਗਈ ਹੈ। ਹੋਰ ਪਿੰਡ ਕੋਈ ਆਪਣਾ ਆਸਰਾ ਹੈ ਨਹੀਂ ਗਾ।
ਤੇ ਮੈਂ ਨਾ ਟਰਾਂਸਫਾਰਮਰ ਬੜੇ ਔਖੇ ਲੱਗਦੇ ਨੇ।
ਆਹ ਤੇ ਲਿਮਟਾਂ ਵੀ ਤਾਰਨੀਆਂ, ਸਾਰਾ ਕੁਝ, ਤੇ ਕਿੱਥੋਂ ਤਾਰਾਂਗੇ ਅਸੀਂ ਤੇ ਕੀ ਕਰਾਂਗੇ?
ਵੀ ਪੈਲੀ ਨਕਸ਼ੇ ਤੋਂ ਬਾਹਰ ਹੋ ਗਈ ਏ।
ਆਹੋ, ਪੈਲੀ ਤਾਂ ਆਪਣੀ ਦਰਿਆ ਤੁਹਾਡੇ ਕੋਲ ਹੀ, ਇਸੇ ਕਰਕੇ ਤੁਹਾਨੂੰ ਇੱਥੇ ਲਿਆਂਦਾ।
ਆਹ ਵੇਖੋ ਜੀ, ਇੱਥੇ ਨਾ ਜੱਟ ਅਸੀਂ ਵੱਟਾਂ ਤੋਂ ਰੌਲਾ ਪਾ ਲੈਂਦੇ, ਅੱਜ ਵੇਖੋ ਸੁਹਾਗਾ ਜਿਹਾ ਫਿਰ ਗਿਆ ਹੈ ਪਾਣੀ, ਮਤਲਬ ਵੱਟਾਂ ਵੁੱਟਾਂ ਸਾਰੀਆਂ ਪੱਧਰੀਆਂ ਕਰਤੀਆਂ। ਅੱਜ ਨਿਸ਼ਾਨਦੇਹੀ ਕਰਨੀ ਬੜੀ ਔਖੀ ਜ਼ਮੀਨ ਦੀ, ਅੱਜ ਜ਼ਮੀਨ ਦੀ ਨਿਸ਼ਾਨਦੇਹੀ ਕਰਨੀ ਬੜੀ ਔਖੀ ਏ। ਤੁਸੀਂ ਦੂਸਰੇ ਭਰਾ ਨਾਲ ਵੀ ਗੱਲ ਕਰਦੇ, ਵੇਖੋ ਵੀਰ ਦੀ ਬਾਂਹ ਵੀ ਨਹੀਂ ਹੈ, ਇਹ ਅੰਗਹੀਣ ਵੀਰ ਏ। ਸੋ ਹਾਂ ਬਾਪੂ, ਕੀ ਕਹਿਣਾ ਚਾਹੁੰਦਾ, ਫਸਲ ਫਿਰ 2 ਕਿੱਲੇ ਰੁੜ੍ਹ ਗਈ ਏ?
ਰੁੜ੍ਹ ਗਈ ਜੀ, ਰੁੜ੍ਹ ਗਈ।
ਹੈਂ? ਤੇ ਖੁਸ਼ੀਆਂ ਰੁੜ੍ਹੀਆਂ, ਚਾਅ ਰੁੜ੍ਹੇ ਨੇ ਕਿ ਫਸਲ ਰੁੜ੍ਹੀ ਏ?
ਸਭ ਕੁਝ ਹੀ ਰੁੜ੍ਹ ਗਿਆ, ਖੁਸ਼ੀਆਂ ਵੀ ਰੁੜ੍ਹ ਗਈਆਂ, ਚਾਅ ਵੀ ਰੁੜ੍ਹ ਗਏ, ਫਸਲ ਵੀ ਰੁੜ੍ਹ ਗਈ।
ਆਹਾ, ਕਿੰਨੇ ਬੱਚੇ ਨੇ, ਕਿੰਨੀਆਂ ਬੱਚੀਆਂ ਨੇ?
ਇੱਕ ਮੇਰੀ ਬੱਚੀ ਹੈ, ਦੋ ਬੱਚੇ ਸੀ।
ਹਾਂ, ਕਬੀਲਦਾਰੀ ਵੱਡੀ ਹੈ।
ਇੱਕ ਬੱਚਾ ਮੇਰਾ ਪੂਰਾ ਹੋ ਗਿਆ, ਹੁਣ ਇੱਕ ਬੱਚਾ ਹੈ ਤੇ ਮੈਂ ਆ।
ਜੀ।
ਪੋਤਰੇ ਨੇ।
ਜੀ।
ਦੋ ਮੇਰੇ ਪੋਤਰੇ।
ਅੱਛਾ, ਕਬੀਲਦਾਰੀ ਵੱਡੀ ਹੈ ਨਾ।
ਹਾਂਜੀ।
ਤੇ ਇਹ ਦੂਸਰਾ ਭਰਾ ਜਿਹੜਾ, ਉਹਦੇ ਬੱਚੇ ਕਿੰਨੇ ਨੇ?
ਨਹੀਂ, ਉਹ ਅਜੇ ਵਿਆਹਿਆ ਹੀ ਨਹੀਂ।
ਉਹ ਨਹੀਂ ਵਿਆਹਿਆ?
ਨਹੀਂ, ਦੋ ਨਹੀਂ, ਭਰਾ ਦੇ ਦੋ ਲੜਕੇ।
ਬੋਹੜ ਸਿੰਘ ਦੇ ਦੋ
ਬੋਹੜ ਸਿੰਘ ਦੇ ਉਹਦੇ ਦੋ ਬੱਚੇ ਨੇ, ਪੰਜ ਬੱਚੀਆਂ ਨੇ, ਪੰਜੇ ਵਿਆਹੀਆਂ।
ਪੰਜ ਬੱਚੀਆਂ, ਉਹਦੀ ਕਬੀਲਦਾਰੀ ਤੁਹਾਡੇ ਨਾਲੋਂ ਵੱਡੀ ਹੈ ਨਾ?
ਹਾਂਜੀ।
ਇਹ ਜ਼ਮੀਨ ਸਾਂਝੀ ਸਾਰੇ ਭਰਾਵਾਂ ਦੀ ਕਿ ਵੱਖਰੀ 2-2 ਕਿੱਲੇ ਆ?
ਵੱਖਰੀ ਜੀ, ਆਪੋ ਆਪਣੀ
ਬੀਜਦੇ, ਆਪੋ ਆਪਣੀ ਬੀਜਦੇ ਆ, 2-2 ਕਿੱਲੇ।
ਅੱਛਾ।
ਆਪੋ ਆਪਣੀ ਬੀਜਦੇ ਆ।
ਹੁਣ ਬਾਪੂ ਕੀ ਕਹਿਣਾ ਚਾਹੁੰਦਾ?
ਕਹਿਣਾ ਇਹੋ ਹੀ ਚਾਹੁੰਦੇ ਆ ਵੀ ਜੇ ਕੋਈ ਸਹਾਇਤਾ ਕਰ ਸਕਦਾ ਤੇ ਕਰੇ। ਹੋਰ
ਹੁਣ ਵਿਆਜ ਤੇ ਵਿਆਜ ਪੈਣ ਡਈ, ਹੁਣ ਲਿਮਟ ਵੀ ਟੁੱਟ ਜਾਣੀ, ਉਹ ਵੀ ਡਿਫਾਲਟਰ ਹੋ ਗਏ, ਆੜ੍ਹਤੀ ਦੀ ਵਿਆਜ ਨੂੰ ਵੀ ਵਿਆਜ ਹੈ।
ਜ਼ਰੂਰ।
ਵੀ ਕਰਜ਼ੇ ਦਾ ਬੋਝ ਬੜਾ ਪੈ ਗਿਆ ਨਾ।
ਬੋਝ ਤਾਂ ਪੈਣਾ ਹੈ ਜੀ, ਜਦੋਂ ਹੁਣ ਅਗਾਂਹ ਦੀਂਹਦਾ ਕੁਝ ਨਹੀਂ, ਕੀ ਕਰਾਂਗੇ? ਕੋਈ ਆਸਰਾ ਹੀ ਨਹੀਂ ਜਦੋਂ ਦੀਂਹਦਾ ਕਿਸੇ ਪਾਸੇ।
ਸੋ ਵੇਖੋ, ਮੈਂ ਵੇਖਦਾ ਵੀ ਕਈ ਕਹਿੰਦੇ ਜੀ ਸਾਡੇ ਟਰੈਕਟਰ ਰੁੜ੍ਹ ਗਏ, ਉਹਨਾਂ ਟਰੈਕਟਰ ਮਿਲ ਗਏ, ਕਿਸੇ ਨੂੰ ਕਹਿੰਦਾ ਜੀ ਮੋਟਰਾਂ ਰੁੜ੍ਹ ਗਈਆਂ, ਉਹ ਆ ਗਏ। ਇਹ ਜ਼ਮੀਨ ਰੁੜ੍ਹੀ ਵਾਲਿਆਂ ਦੀ ਵੀ ਸਾਰ ਲਈ ਜਾਵੇ। ਮੈਂ ਕਹਿੰਦਾ ਵੀ ਆਹ 2-2 ਕਿੱਲੇ ਵਾਲੇ ਹੈ ਨੇ। ਸੋ ਆਪਾਂ ਕਈ ਵਾਰ ਭਰੇ ਨੂੰ ਭਰ ਦਿੰਦੇ ਆਂ, ਪਰ ਇਹ ਆ ਵੀ ਲੋੜਵੰਦ ਦਾ ਵਿਖਾਉਣ ਦਾ ਯਤਨ ਇਸ ਗੱਲੋਂ ਕੀਤਾ ਗਿਆ ਵੀ 2-2 ਕਿੱਲੇ ਜ਼ਮੀਨ ਹੈ ਤੇ ਕਬੀਲਦਾਰੀ ਬੜੀ ਵੱਡੀ ਹੈ। ਇੱਕ ਵੀਰ ਦੀਆਂ ਪੰਜ ਧੀਆਂ, ਇੱਕ ਦੇ ਪੰਜ ਬੱਚੇ, ਪੰਜ ਪੰਜ ਬੱਚੇ ਨੇ ਸਾਰਿਆਂ ਦੇ।
ਸੋ ਅੱਜ ਛੋਟੇ ਛੋਟੇ ਬੱਚਿਆਂ ਦੀਆਂ ਫੀਸਾਂ, ਹਨਾ, ਨਾ ਜੱਟ ਦਿਹਾੜੀ ਕਰ ਸਕਦਾ, ਇਹੋ ਜਿਹਾ ਬਾਪੂ ਦਿਹਾੜੀ ਵੀ ਨਹੀਂ ਕਰ ਸਕਦਾ, ਕਿਉਂਕਿ ਇੱਕ ਜੱਟ ਨੂੰ ਇਹ ਵੀ ਸ਼ਰਮ ਮਾਰਦੀ, ਇਹ ਵਾਹੀ ਕਰ ਸਕਦਾ, ਵਾਹੀ ਵਣ ਵਾਹੀ ਕਰ ਸਕਦਾ, ਇਹ ਖੇਤ ਦੇ ਨਾਲ ਘੁਲ ਸਕਦਾ। ਬਾਪੂ, ਦਰਿਆ ਨਾਲ ਘੁਲਦਿਆਂ ਨੂੰ ਕਿੰਨੇ ਸਾਲ ਹੋ ਗਏ ਨੇ?
ਬਹੁਤ ਚਿਰ ਹੋ ਗਿਆ। 87 ਦੇ ਵਿੱਚ ਜੀ ਅਸੀਂ ਇਹ ਪੈਲੀ ਲਈ ਸੀ। ਸਾਡੀ 87 ਦੀ ਰਜਿਸਟਰੀ ਹੈ। 88 'ਚ ਪਾਣੀ ਆ ਗਿਆ, ਫਿਰ ਮਰੇ। ਉਦੋਂ ਮਗਰੋਂ ਜਿੰਨੇ ਵੀ ਪਾਣੀ ਆਉਂਦੇ ਰਹੇ, ਸਾਰਾ ਇੱਕ ਪਾਣੀ ਦੀ ਮਾਰ ਥੱਲੇ ਰਹੇ ਆ।
ਓਏ ਹੋਏ ਹੋਏ।
ਤੇ ਪਿੱਛੇ 23 ਚ ਆਇਆ ਹੈ ਤੇ ਮਸਾਂ ਬਣਾਈ ਸੀ, ਬਣਾ ਕੇ ਤੇ ਝੋਨਾ ਲਾਇਆ ਸੀ ਤੇ ਅਜੇ ਕਰਜ਼ਾ ਉਹ ਦੇਣ ਵਾਲਾ ਅਜੇ ਆੜ੍ਹਤੀਏ ਦਾ, ਜਿਹੜਾ ਤੇਲ ਲਿਆ।
ਅਜੇ 23 ਦੀ ਵਿੱਚ ਹਨਾ, 23 ਦੀ ਮਾਰ ਪੈ ਗਈ ਨਵੀਂ ਨਵੀਂ। 5 ਕੁ ਸਾਲ ਲੱਗ ਜਾਂਦੇ ਨੇ ਕਿਸਾਨ ਨੂੰ ਖੜੇ ਹੋਣ ਲੱਗਿਆਂ, ਪਰ 23 ਦੀ ਮਾਰ ਨੇ ਉੱਠਣ ਹੀ ਨਹੀਂ ਦਿੱਤਾ। 24 ਚ ਕਹਿੰਦੇ ਪੱਧਰੀਆਂ ਕੀਤੀਆਂ, ਕਰਜ਼ਾ ਚੱਕ ਕੇ ਝੋਨਾ ਲਾਇਆ ਸੀ, ਝੋਨਾ ਚੱਕਣਾ ਸੀ, ਹੁਣ ਤਾਂ ਖਰਚਾ ਕਰਤਾ ਸੀ ਸਾਰਾ। ਹੁਣ ਲੱਖ ਲੱਖ ਦਾ ਝੋਨਾ ਸੀ, ਐਤਕੀ ਝੋਨੇ ਫੱਬੇ ਬੜੇ ਸੀ। ਸੋ ਆਉਣੇ ਸੀ ਪੈਸੇ, ਪਰ ਅੱਖਾਂ ਦੇ ਸਾਹਮਣੇ ਧੀਆਂ ਪੁੱਤਰਾਂ ਵਾਂਗੂ ਪਾਲੀ ਫਸਲ ਜਦੋਂ ਅੱਖਾਂ ਦੇ ਸਾਹਮਣੇ ਰੁੜ੍ਹਦੀ ਏ, ਕੱਲੀ ਫਸਲ ਨਹੀਂ ਰੁੜ੍ਹ ਗਈ, ਜ਼ਮੀਨ ਰੁੜ੍ਹ ਗਈ, ਬੋਰ ਰੁੜ੍ਹ ਗਏ, ਟਰਾਂਸਫਾਰਮਰ ਰੁੜ੍ਹ ਗਏ। ਏਡਾ ਵੱਡਾ ਘਾਟਾ, ਨਾ ਪੂਰਾ ਹੋਣ ਵਾਲਾ ਘਾਟਾ। ਇਹ ਵੀਰ ਦਿਹਾੜੀ ਵੀ ਨਹੀਂ ਕਰ ਸਕਦੇ, ਇਹ ਦਰਸ਼ਨੀ ਚਿਹਰੇ ਨੇ, ਵੇਖੋ ਆਪਾਂ। ਸੋ ਅਸੀਂ ਅਪੀਲ ਹੀ ਕਰਦੇ ਹਾਂ, ਅਕਾਲ ਏਡ ਨੂੰ ਵੀ ਬੇਨਤੀ ਏ ਕਿ ਸੋ ਇਹ ਵੀਰਾਂ ਦੀ ਬਾਂਹ ਫੜੀ ਜਾਵੇ। ਬਰਬਾਦੀ ਆ ਬਹੁਤ ਜ਼ਿਆਦਾ ਇੱਥੇ। ਮੈਨੂੰ ਜਾਪਦਾ ਸਾਰੇ ਬਾਪੂ 2-2, 4-4 ਕਿੱਲੇ ਵਾਲੇ ਨੇ ਅੱਗੇ ਸਾਰੇ।
ਹਾਂਜੀ, ਇਸ ਤਰ੍ਹਾਂ ਇੰਨੇ ਇੰਨੇ ਨੇ ਸਾਰਿਆਂ ਕਿਸੇ ਦੇ।
ਅਗਲਾ ਰਾਜੀ ਸਭਰਾ ਏਰੀਆ ਆ ਗਿਆ।
ਫਤਿਹਗੜ੍ਹ।
ਫਤਿਹਗੜ੍ਹ ਸਭਰਾ, ਰਾਜੀ ਸਭਰਾ। ਉੱਥੇ ਵੀ ਦਰਸ਼ਕੋ ਦੱਸ ਦੇਣਾ ਚਾਹੁੰਦਾ, ਜ਼ਮੀਨ ਪੂਰਾ ਮਤਲਬ ਜਿਉਂ ਜਿਉਂ ਪਾਣੀ, ਆਪਾਂ ਨੂੰ ਐਂ ਲੱਗਦਾ ਵੀ ਜਦੋਂ ਪਾਣੀ ਚੜ੍ਹਦਾ ਤਬਾਹੀ ਮਚਾਉਂਦਾ, ਮੈਂ ਕਹਿੰਦਾ ਜਦੋਂ ਪਾਣੀ ਲਹਿੰਦਾ ਉਦੋਂ ਜ਼ਿਆਦਾ ਤਬਾਹੀ ਮਚਾਉਂਦਾ। ਸੋ ਨੁਕਸਾਨ ਦੀ ਗੱਲ ਕਰੀਏ ਤੇ ਬਹੁਤ ਜ਼ਿਆਦਾ ਨੁਕਸਾਨ ਹੈ। ਇਹਦੀ ਪੂਰਤੀ ਅਕਾਲ ਪੁਰਖ ਵਾਹਿਗੁਰੂ ਕਰ ਸਕਦਾ ਤੇ ਜਾਂ ਸੰਗਤਾਂ ਨੂੰ ਬੇਨਤੀ, NRI ਵੀਰਾਂ ਨੂੰ, ਇਹਨਾਂ ਵੀਰਾਂ ਦੀ ਬਾਂਹ ਫੜੀ ਜਾਵੇ। ਹੋਰ ਕੋਈ, ਕਿਉਂਕਿ ਵਾਹੀ ਵਾਣ ਬੰਦੇ, ਇਹਨਾਂ ਦੀ ਮੱਝ ਦੀ ਸਹਾਇਤਾ ਕੀਤੀ ਜਾਵੇ ਤਾਂ ਜੋ ਇਹਨਾਂ ਦੇ ਘਰ ਦਾ ਸਰਕਲ ਚੱਲ ਸਕੇ, ਕਿਉਂਕਿ ਜ਼ਮੀਨ ਰੁੜ੍ਹਨ ਦੇ ਨਾਲ ਇਹਨਾਂ ਦੇ ਘਰ ਦਾ ਸਰਕਲ ਨਹੀਂ ਫੜਨੀ।
ਕਿਸੇ ਨਹੀਂ ਫੜਨੀ ਜੀ, ਜਦੋਂ ਅੱਗੇ ਦਾ ਢਾਹ ਕੇ ਮਸ਼ੀਨ ਹੀ ਨਹੀਂ ਮੋੜੇਗਾ ਕੁਛ ਨਾ ਕੁਛ। ਹੁਣ ਜਦੋਂ ਅਗਲੇ ਜਿਹੜਾ ਆਂਹਦਾ ਪੈਲੀ ਢਹਿ ਗਈ ਹੈ ਨਾ, ਦਰਿਆ ਪੈ ਗਿਆ ਹੈ, ਇਹ ਕਿੱਥੋਂ ਦੇਣਗੇ? ਇਹ ਉਸੇ ਵੇਲੇ ਅਗਲੇ ਜਵਾਬ ਦੇਣਾ, ਜਦੋਂ ਅਗਲੇ ਨੂੰ ਪਤਾ ਆਉਣੇ ਨਹੀਂ ਗੇ।
ਤੇ ਬੱਚਿਆਂ ਦੀਆਂ ਫੀਸਾਂ, ਛੋਟੇ ਬੱਚੇ ਸਕੂਲਾਂ 'ਚ ਪੜ੍ਹਦੇ ਹੋਣੇ ਨੇ?
ਪੜ੍ਹਦੇ, ਪੜ੍ਹਦੇ ਜੀ, ਪੋਤਰਾ ਪੜ੍ਹਦਾ ਹੈ।
ਤੇ ਫੀਸਾਂ ਫੂਸਾਂ ਫਿਰ?
ਫੀਸਾਂ ਕਿੱਥੋਂ ਹੁਣ ਜੇ ਤਰਨਗੀਆਂ ਤਾਰਾਂਗੇ, ਨਹੀਂ ਤੇ ਢਾਵਾਂਗੇ, ਨਾ ਪੇਪਰ ਲੈਣਗੇ ਤੇ ਹੋਰ ਕੀ ਕਰਾਂਗੇ।
ਵੇਖੋ, ਬੱਚਿਆਂ ਦਾ ਫਿਊਚਰ ਵੀ ਧੁੰਦਲਾ ਹੋ ਗਿਆ। ਕਹਿੰਦੇ ਨਾ ਫੀਸਾਂ ਖਣੋ ਫਿਰ ਕੀ ਕਰਾਂਗੇ, ਫਿਰ ਢਾਹ ਕੇ ਘਰੇ ਰੱਖ ਲਾਂਗੇ। ਸੋ ਇਹੋ ਜਿਹੇ ਹਾਲਾਤ ਹੋ ਗਏ ਨੇ ਪੰਜਾਬ ਦੇ। ਸੋ ਭਗਵੰਤ ਮਾਨ ਸਾਹਿਬ, ਥੋੜ੍ਹਾ ਸੀਰੀਅਸ ਹੋਈਏ। ਆਪਾਂ ਕਹਿੰਦੇ ਇਹ ਜਹਾਜ਼ ਦੇ ਦਿੱਤਾ, ਬਾਪੂ ਤੂੰ ਆਂਹਦਾ ਮੈਂ ਤੁਹਾਨੂੰ ਜਹਾਜ਼ ਦੇ ਦਿੱਤਾ, ਜਹਾਜ਼ ਤੇਰੇ ਕੰਮ ਏ ਆਉਣਾ ਕਿਤੇ?
ਕਿਸੇ ਨਹੀਂ ਆਉਣਾ ਜੀ। ਮੈਂ ਉਦਣ ਉੱਥੇ ਜਾ ਕੇ ਅਕੈਡਮੀ 'ਚ ਬੱਚਾ ਪੜ੍ਹਦਾ ਮੇਰਾ ਪੋਤਰਾ, ਆ ਵੱਟੂ ਭੱਟੀ। ਮੈਂ ਉੱਥੇ ਜਾ ਕੇ ਲਿਖਵਾ ਕੇ ਵੀ ਆਇਆ। ਉਹਨਾਂ ਆਖਿਆ ਜੇ ਸਾਨੂੰ ਕੋਈ ਅੱਗੋਂ ਸਹਾਇਤਾ ਮਿਲੀ ਤੇ ਫਿਰ ਅਸੀਂ ਬੱਚੇ ਦੀ ਫੀਸ ਮਾਫ਼ ਕਰਾਂਗੇ, ਨਹੀਂ ਤੇ ਤੈਨੂੰ ਤਾਰਨੀ ਪੈਣੀ ਹੈ। ਆਹ ਜਿਹੜੇ ਹੁਣ ਪੇਪਰ ਪੈਂਦੇ ਪਏ ਤੇਰੇ ਲੈ ਲੈਨੇ ਆਂ। ਤੇ ਉਤਲੇ ਪੇਪਰਾਂ 'ਚ ਕੋਈ ਸਾਧਨ ਕਰੇਗਾ ਤੇ ਤੈਨੂੰ ਮਿਲਣੇ, ਜੇ ਕੋਈ ਕਿਸੇ ਤੋਂ ਪੈਸੇ ਕੋਈ ਵੀ ਦੇ ਦੇਵੇ, ਤੇਰੀ ਫੀਸ ਤਾਰ ਦੇ ਜਾਂ ਤੂੰ ਤਾਰੇਗਾ, ਨਹੀਂ ਤੇ ਪੇਪਰ ਨਹੀਂ ਲਵਾਂਗੇ।
ਸੋ ਮੈਂ ਅਕਾਲ ਏਡ ਨੂੰ ਬੇਨਤੀ ਕਰਾਂਗਾ, ਅਕਾਲ ਚੈਨਲ ਨੇ ਬੜੇ ਆਪਾਂ ਵੇਖਿਆ ਵੀ ਸੇਵਾਵਾਂ ਕੀਤੀਆਂ। ਪਿਛਲੇ ਦਿਨਾਂ ਦੇ ਵਿੱਚ ਅਸੀਂ ਇੱਥੇ ਖੜੇ ਆ ਬਾਪੂ ਘੜੁੰਮ, ਇੱਥੇ ਇੱਕ ਮਕਾਨ ਪਾ ਕੇ ਦਿੱਤਾ 7 ਤੋਂ 8 ਲੱਖ ਰੁਪਏ ਦਾ। ਸੋ ਮੈਂ ਬੇਨਤੀ ਕਰਾਂਗਾ ਅਕਾਲ ਏਡ ਨੂੰ, ਕੋਈ ਵੀਰਾਂ ਨੂੰ ਕੋਈ ਗਾਂ, ਮੱਝ ਜਾਂ ਬੱਚਿਆਂ ਦੀ ਫੀਸ ਕੁਝ ਨਾ ਕੁਝ, ਕਿਉਂਕਿ ਮੈਨੂੰ ਭਰੋਸਾ ਵੀ ਅਕਾਲ ਏਡ ਬੜੇ ਲੰਮੇ ਸਮੇਂ ਤੋਂ ਸੰਗਤਾਂ ਦੇ ਸਹਿਯੋਗ ਨਾਲ ਸੇਵਾਵਾਂ ਦਿਨ ਪ੍ਰਤੀ ਦਿਨ ਕਰ ਰਹੀ ਏ। ਅੱਜ ਵੀ ਸਾਡੀਆਂ ਸੇਵਾਵਾਂ ਜਿੱਥੇ ਇੱਥੇ ਵੀ ਚੱਲ ਰਹੀਆਂ ਔਰ ਅਜਨਾਲੇ ਵਾਲੇ ਪਾਸੇ ਵੀ ਸਰਦਾਰ ਤਜਿੰਦਰ ਸਿੰਘ ਜੀ ਰੰਧਾਵਾ ਸਮੁੱਚੀ ਟੀਮ ਦੇ ਨਾਲ ਆਪਣੀਆਂ ਸੇਵਾਵਾਂ, ਮੈਡੀਕਲ ਸੇਵਾਵਾਂ ਪ੍ਰਦਾਨ ਕਰ ਰਹੇ ਨੇ। ਸੋ ਮੈਂ ਬੇਨਤੀ ਕਰਾਂਗਾ ਇਹ ਪਰਿਵਾਰਾਂ ਵੱਲ ਵੀ ਥੋੜੀ ਜਿਹੀ ਤਵੱਜੋ ਦਿੱਤੀ ਜਾਏ। ਜਿੰਨੇ ਵੀ ਸਮਾਜ ਸੇਵੀ ਨੇ ਜਾਂ NGO ਨੇ ਜਾਂ ਸਾਡੇ NRI ਵੀਰ ਨੇ, ਅਕਾਲ ਏਡ ਦੇ ਜ਼ਰੀਏ ਇਹਨਾਂ ਪਰਿਵਾਰਾਂ ਦੀ ਆਪਾਂ ਮਦਦ ਕਰਨੀ, ਕਿਉਂਕਿ ਅੱਜ ਜਿਵੇਂ ਸਰਪੰਚ ਸਾਹਿਬ ਨੇ ਕਿਹਾ ਵੀ ਮਤਲਬ ਖੁਦਕੁਸ਼ੀ ਕਰਨ ਲਈ ਮਜਬੂਰ ਹੋ ਗਏ ਨੇ, ਕਿਉਂਕਿ ਦੋ ਦੋ ਕਰਜ਼ੇ ਨੇ, ਲਿਮਟਾਂ ਨੇ ਤੇ ਲਿਮਟਾਂ ਦੇ ਨਾਲ ਆੜ੍ਹਤੀ ਦਾ ਵੀ ਕਰਜ਼ਾ। ਹਾਂ ਵੀਰ ਮਹਾਵੀਰ, ਕੀ ਕਹੋਗੇ, ਕੀ ਹਾਲਾਤ ਨੇ ਤੁਹਾਡੇ ਪਿੰਡ ਦੇ ਵੀਰ ਨੇ?
ਅਸੀਂ ਇਹੋ ਬੇਨਤੀ ਕਰਨਾ ਚਾਹੁੰਦੇ ਹਾਂ NRI ਵੀਰਾਂ ਨੂੰ ਜਾਂ ਕੋਈ NGO ਜਿਹੜੀ ਹੋਣ ਕਿ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ। ਇਹ ਤਿੰਨ ਭਰਾ ਆਏ ਨੇ ਆ ਫਤਿਹਗੜ੍ਹ ਸਭਰਾਵਾਂ ਜਾਂ ਦੋ ਤਿੰਨ ਘਰ, ਉਹਨਾਂ ਦੀ ਵੀ ਇਸ ਤਰ੍ਹਾਂ ਜ਼ਮੀਨ ਢੱਠ ਗਈ ਆ। ਪਿੰਡ ਤੋਂ ਆਣ ਕੇ ਪਤਾ ਕੀਤਾ ਜਾਵੇ ਕਿ ਬਿਲਕੁਲ ਇਹ ਸਹੀ ਗੱਲ ਆ, ਸੱਚ ਆ। ਤੇ ਇਹਨਾਂ ਦੀਆਂ ਜਿਹੜੀਆਂ ਲਿਮਟਾਂ ਵੀ ਹੈਗੀਆਂ ਨੇ ਗ੍ਰਾਮੀਣ ਬੈਂਕ ਦੇ ਵਿੱਚ 2-3 ਲੱਖ ਜਾਂ ਇਸ ਤੋਂ ਥੋੜਾ ਬਹੁਤ ਵੱਧ ਘੱਟ ਹੋ ਸਕਦੇ, ਕਿ ਵੱਧ ਤੋਂ ਵੱਧ ਸੰਸਥਾਵਾਂ ਹੈਗੀਆਂ, ਜਿੰਨੀ ਵੀ ਇਹਨਾਂ ਦੀ ਮਦਦ ਕੋਈ ਕਰ ਸਕਦਾ, ਇਹਨਾਂ ਦੀ ਮਦਦ ਕੀਤੀ ਜਾਵੇ। ਜਿਹੜੀ ਇਹ ਜ਼ਮੀਨ ਆ, ਇੱਥੋਂ ਤਾਂ ਮੰਨ ਲਓ ਹੁਣ ਇਹਨਾਂ ਨੂੰ ਕੋਈ ਆਸ ਨਹੀਂ ਹੈਗੀ, ਕਿਉਂਕਿ ਦਰਿਆ ਪੈ ਚੁੱਕਾ, ਇਹ ਪਤਾ ਨਹੀਂ ਹੁਣ 5 ਸਾਲ ਨਹੀਂ ਲਹਿਣਾ ਇੱਥੋਂ ਕਿ 7 ਨਹੀਂ ਕਿ ਕਿੰਨੇ ਚਿਰ ਬਾਅਦ ਇੱਥੋਂ ਵਹਾਅ ਬਦਲੇਗਾ ਆਪਣਾ। ਤੇ ਜਿਹੜਾ ਇਹਨਾਂ ਦਾ ਰੁਜ਼ਗਾਰ ਦਾ ਸਾਧਨ ਹੈ ਉਹ ਯਾਨੀ ਕਿ ਖਤਮ ਹੋ ਚੁੱਕਾ। ਤੇ ਜਿਵੇਂ ਹੋਰ ਮੇਰੇ ਵੀਰ ਗਾਂ ਜਾਂ ਮੱਝ ਦੀਆਂ ਸੇਵਾ ਕਰਦੇ ਆ, ਉਵੇਂ ਅਸੀਂ ਬੇਨਤੀ ਕਰਦੇ ਆ ਕਿ ਕੋਈ ਇਹਨਾਂ ਨੂੰ ਇੱਕ ਇੱਕ ਗਾਂ ਜਾਂ ਕੋਈ ਮੱਝ ਵਗੈਰਾ ਦਿੱਤੀ ਜਾਵੇ ਕਿ ਜਿਹੜਾ ਇਹ ਆਪਣੇ ਆਹਰੇ ਲੱਗ ਜਾਣ, ਕਿ ਚਲੋ ਘਰੇ ਦੁੱਧ ਚੋ ਲੈਣਗੇ, ਵੇਚ ਲੈਣਗੇ, ਕੋਈ ਥੋੜਾ ਬਹੁਤਾ ਆਪਦਾ ਗੁਜ਼ਾਰਾ ਕਰ ਸਕਣਗੇ।
ਮਹਾਵੀਰ ਜੀ, ਤੁਸੀਂ ਗੱਲ ਕੀਤੀ ਵੀ ਇਹ ਪਤਾ ਨਹੀਂ 5 ਸਾਲ ਦਰਿਆ ਇੱਥੇ ਪਵੇ, 10 ਸਾਲ ਪੈ ਜੇ, ਹਨਾ, ਦੁਬਾਰਾ ਪਾਣੀ ਆਏਗਾ ਤੇ ਇਹ ਦਰਿਆ ਆਪਣਾ ਰੁੱਖ ਬਦਲੇਗਾ।
ਹਾਂਜੀ।
ਇਹਦਾ ਹੱਲ, ਪੱਕਾ ਹੱਲ ਕੀ ਹੈ ਵੀ ਵੇਖੋ ਤਾਂ ਜੋ ਇਹ ਵੀਰ ਵੀ ਬਚ ਸਕਣ, ਹੋਰ ਵੀ ਜਿਹੜੇ ਦਰਿਆ ਦੇ ਵਿੱਚ ਆਏ ਨੇ। ਤੁਸੀਂ ਦੱਸਿਆ ਵੀ ਸਾਰੀਆਂ ਮਾਲਕੀ ਜ਼ਮੀਨਾਂ ਨੇ, ਇੱਕ ਵੀ ਮਰਲਾ ਜਿਹੜਾ ਵੀ ਉਹ ਸਰਕਾਰੀ ਨਹੀਂ। ਤੇ ਇਹਦਾ ਹੱਲ ਤੇ ਫਿਰ ਇਹ ਕੋਈ ਨਹਿਰੀ ਇਹੋ ਜਿਹੀ ਮੰਗ ਆਪਾਂ ਰੱਖੀਏ ਸਰਕਾਰ ਅੱਗੇ ਜਿਹੜੀ ਪੱਕੀ, ਵੀ ਜਿਹੜਾ ਪੱਕਾ ਹੱਲ ਕੱਢੀਏ ਇਹਦਾ।
ਅਸੀਂ ਤਾਂ ਸਰਕਾਰ ਨੂੰ ਇਹੀ ਬੇਨਤੀ ਕਰਦੇ, ਜਿਵੇਂ ਹੁਣ ਇਹ ਤਿੰਨ ਭਰਾ ਨੇ, 2-2 ਕਿੱਲੇ ਜ਼ਮੀਨ ਆ, ਇਹਨਾਂ ਨੂੰ ਮੰਨ ਲਓ ਜੋ ਵੀ ਰੇਟ ਤੇ ਪੈਸੇ ਦੇਣੇ, ਇਹਨਾਂ ਨੂੰ ਪੈਸੇ ਦਿੱਤੇ ਜਾਣ, ਜਾਂ ਬਾਹਰ ਪਿੰਡਾਂ ਦੇ ਵਿੱਚ ਪੰਚਾਇਤੀ ਪੈਲੀਆਂ ਹੈਗੀਆਂ, ਉੱਥੇ ਮੰਨ ਲਓ ਇਹਨਾਂ ਦੀਆਂ ਪੈਲੀਆਂ ਸ਼ਿਫਟ ਕੀਤੀਆਂ ਜਾਣ। ਇਹ ਜਿਹੜਾ ਰਕਬਾ ਪੰਚਾਇਤ ਖਾਤੇ ਕਰਕੇ ਤੇ ਮੰਨ ਲਓ ਇੱਥੇ ਦਰਿਆ ਨੂੰ ਡੂੰਘਾ ਕਰਕੇ ਹਰ ਸਾਲ ਇਹਦੀ ਖਲਾਈ ਹੋਵੇ, ਜਿਹੜਾ ਪਾਣੀ ਜਿਹੜਾ ਹੈ ਉਹ ਵਿੱਚ 10 ਜਾਂ 20 ਕਿੱਲੇ ਦੇ ਵਿੱਚ ਵਿੱਚ ਪਾਣੀ ਇੰਨਾ ਲੰਘ ਸਕਦਾ। 3 ਤੋਂ 3.5 ਲੱਖ ਕਿਊਸਿਕ ਪਾਣੀ ਵਗਿਆ ਹੈ।
ਤੇ ਮੰਨ ਲਓ ਇੰਨਾ ਜਿਹੜਾ ਪਾਣੀ ਇਹ ਸਰਕਾਰ ਕੰਟਰੋਲ ਕਰ ਸਕਦੀ ਹੈ, ਚਲੋ ਛੋਟੇ ਬੰਨ੍ਹ ਵਿੱਚ ਬੰਨ੍ਹ ਦੇਣ ਤੇ ਜੇ ਉਦੋਂ ਫਲੋ ਹੋਵੇ ਤੇ ਪਿੱਛੇ ਬਾਹਰ ਜਿਹੜੇ ਮੇਨ ਬੰਨ੍ਹ ਰਹਿ ਜਾਣ। ਤੇ ਮੰਨ ਲਓ ਇਹਦਾ ਹੱਲ ਹੋ ਸਕਦਾ, ਕੋਈ ਏਡੀ ਵੱਡੀ ਖਾਸ ਗੱਲ ਨਹੀਂ ਜੇ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ
ਬਿਲਕੁਲ ਜੀ, ਪੰਜਾਬ ਸਰਕਾਰ ਕੋਲ ਵੀ ਸਰਕਾਰੀ ਜ਼ਮੀਨ ਹੈ ਤੇ ਜੇ ਗੱਲ ਕਰੀਏ ਸੈਂਟਰ ਦੀਆਂ ਵੀ ਜ਼ਮੀਨਾਂ ਬਹੁਤ ਨੇ। ਕਿਤੇ ਨਾ ਕਿਤੇ ਉਹਨਾਂ ਨੂੰ ਇਹ ਮਾਲਕੀ ਉਧਰ ਸ਼ਿਫਟ ਕੀਤੀ ਜਾ ਸਕਦੀ, ਟ੍ਰਾਂਸਫਰ ਕੀਤੀ ਜਾ, ਸਰਕਾਰ ਚਾਹਵੇ ਤਾਂ ਬੜਾ ਕੁਝ ਹੋ ਸਕਦਾ।
ਇਹ ਜੀ ਅੱਗੇ ਵੀ ਮੈਂ ਤੁਹਾਨੂੰ ਆਪਾਂ ਕਈ ਵਾਰ ਵੀਡੀਓ ਪਾਈਆਂ ਵੀ ਇਹਦਾ ਜਿੰਨਾ ਨਹਿਰੀਕਰਨ ਨਹੀਂ ਹੁੰਦਾ, ਓਨਾ ਚਿਰ ਕੋਈ ਹੱਲ। ਜਦੋਂ ਨਹਿਰੀ, ਹੁਣ ਨਹਿਰਾਂ ਦੋ ਨੇ, 40,000, 45, ਮਤਲਬ 20-25 ਹਜ਼ਾਰ ਕਿਊਸਕ ਪਾਣੀ ਕੱਢਦੀਆਂ ਨੇ। ਤੇ ਸਿਰਫ ਹੈਗੀਆਂ ਉਹ ਕਿੱਲੇ ਕਿੱਲੇ ਚ, ਕਿੱਲਾ ਕੁ ਚੌੜੀਆਂ ਤੇ ਜੇ 10 ਕਿੱਲੇ, 9 ਕਿੱਲੇ ਚੌੜਾ ਕਰਕੇ ਤੇ 3 ਲੱਖ ਪਾਣੀ ਕਿਊਸਕ ਆਰਾਮ ਨਾਲ ਕੱਢ ਸਕਦਾ।
ਜੀ।
ਦੋ ਪਾਸੇ ਪੱਥਰ ਦੀਆਂ ਕੰਧਾਂ ਹੋ ਜਾਣ। ਇਹਨੂੰ ਮਤਲਬ ਜਿੰਨਾ ਚਿਰ ਨਹਿਰੀਕਰਨ ਨਹੀਂ, ਓਨਾ ਚਿਰ ਏਦਾਂ ਹੀ ਲੋਕਾਂ ਨੂੰ ਉਜਾੜਦਾ ਰਹੇਗਾ, ਓਨਾ ਚਿਰ ਲੋਕਾਂ ਦਾ ਏਦਾਂ ਹੀ ਨੁਕਸਾਨ ਹੁੰਦਾ ਰਹੇਗਾ। ਕਿਉਂ ਪਹਿਲੋਂ ਮੈਂ ਮਤਲਬ ਜਦੋਂ ਮੇਰੀ ਸੁਰਤ ਦੇ ਵਿੱਚ ਇਹ ਪਾਣੀ ਇੱਥੇ ਆਇਆ, ਇੱਥੇ ਪਾਣੀ 77 ਚ ਆਇਆ ਸੀ ਇੱਕ ਵਾਰ। ਉਸ ਤੋਂ ਬਾਅਦ ਆਹ ਸਾਡੀ ਆਹ ਨੋਜ ਵੱਜੀ, ਇੱਕ ਦੀਨੇ ਵਾਲੀ ਲੰਮੀ ਨੋਜ ਵੱਜੀ। ਉਸ ਤੋਂ ਬਾਅਦ ਪਾਣੀ ਨਹੀਂ ਆਇਆ। ਉਸ ਤੋਂ ਬਾਅਦ ਪਾਣੀ ਆਇਆ 88 ਚ। ਤੁਸੀਂ ਬਣਾਉਣ ਦੀ ਗੱਲ ਕਰਦੇ, 88 ਮੇਰੀ 12 ਕਿੱਲੇ ਜ਼ਮੀਨ ਤੋਂ ਸਾਹਮਣੇ ਰੁੜ੍ਹੀ ਦੀ ਆ। 12 ਕਿੱਲੇ ਜ਼ਮੀਨ ਅੱਜ ਤੱਕ ਨਹੀਂ ਬਣੀ। ਅੱਜ ਤੱਕ 88 ਦੀ। 88 ਨੂੰ ਅੱਜ 30-35 ਸਾਲ ਹੋ ਗਏ ਆ। 35 ਸਾਲ ਦੀ ਜ਼ਮੀਨ ਨਹੀਂ ਬਣੀ। ਇਹ ਜ਼ਮੀਨਾਂ ਬਣਨੀਆਂ ਦਰਿਆ ਦੀ। ਇਸ ਕਰਕੇ ਜਿੰਨਾ ਚਿਰ ਦਾ ਨਹਿਰੀਕਰਨ ਨਹੀਂ ਹੁੰਦਾ, ਓਨਾ ਚਿਰ ਕੋਈ ਹੱਲ ਨਹੀਂ। ਨਹਿਰੀਕਰਨ ਕਰਕੇ ਜਿਹੜੀ ਜ਼ਮੀਨ ਵਿੱਚ ਆਉਂਦੀ ਉਹਦੇ ਪੈਲੀ, ਜਿਵੇਂ ਯਾਰ ਸੜਕਾਂ ਐਡੀਆਂ ਐਡੀਆਂ ਵੱਡੀਆਂ ਬਣਾਤੀਆਂ ਸਰਕਾਰ ਨੇ, ਲੋਕਾਂ ਨੂੰ ਪੈਸੇ ਦੇਤੇ। ਇਹ ਤਾਂ ਦਰਿਆ ਦੇ ਲੋਕਾਂ ਨੂੰ ਪੈਸੇ ਦੇਣ, ਲੋਕ ਆਪਣੀ ਜ਼ਮੀਨਾਂ ਬਾਹਰ ਲੈ ਲੈਣ, ਜਿਹੜੀ ਵਿੱਚ ਆ ਗਈ ਬਾਹਰ, ਜਿਹੜੀ ਬਾਹਰ ਰਹੀ ਉਹ ਲੋਕਾਂ ਦੀ ਬਣ ਜਾਣੀ ਹੈ।
ਬਿਲਕੁਲ ਜੀ, ਬਾਹਰ ਆ ਗਈ ਉਹ ਸੋਨੇ ਤੇ ਸੁਹਾਗਾ। ਸੋ ਬਾਪੂ ਜੀ ਦੀ ਗੱਲ ਜਿਹੜੀ ਹੈ ਪੱਕਾ ਹੱਲ ਹੈ, ਔਰ ਇਹਨਾਂ ਨੇ ਦੱਸਿਆ ਵੀ 88 ਦੇ ਵਿੱਚ ਮੇਰੀ 12 ਕਿੱਲੇ ਜ਼ਮੀਨ ਜਿਹੜੀ ਹੈ ਖਰਾਬ ਹੋਈ ਹੈ, ਤੇ ਉਦਣ ਇਹਨਾਂ ਦੇ ਬੇਟੇ ਗੁਰਸੇਵਕ ਨੇ ਵੀ ਕਿਹਾ ਵੀ 16 ਕਿੱਲੇ ਮੇਰੀ ਫਸਲ ਤੇ ਕਲਾਲੀ ਇਸ ਵਾਰ ਚੜ੍ਹ ਗਈ, 18 ਕਿੱਲੇ ਦਾਸ ਦੀ ਖਰਾਬ ਹੋ ਗਈ ਹੈ, ਇਹ ਵੀਰ ਦੀ ਵੀ ਜ਼ਮੀਨ ਖਰਾਬ ਹੋਈ ਹੈ। ਪਰ ਅਸੀਂ ਆਪਣੀਆਂ ਜ਼ਮੀਨਾਂ ਦੀ ਕਿਸੇ ਅੱਗੇ ਗੱਲ ਨਹੀਂ ਕੀਤੀ ਵੀ ਸਾਨੂੰ ਮਦਦ ਦਿਓ, ਪਰ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਵੀ ਆਹ ਜਿਹੜੇ 2-2 ਕਿੱਲੇ ਵਾਲੇ ਨੇ, ਲਾਣੇਦਾਰ ਜਿਹੜੇ ਨੇ, ਅੱਜ ਪਰਿਵਾਰ ਵੀ ਬੜਾ ਵੱਡਾ ਹੈ, ਪਰਿਵਾਰ ਦੇ ਖਰਚੇ ਵੀ ਬੜੇ ਜ਼ਿਆਦੇ ਨੇ, ਕੋਈ ਬਿਮਾਰ ਸ਼ਮਾਰ ਹੋ ਜਾਂਦਾ, ਕੋਈ ਬੱਚਿਆਂ ਦੀ ਫੀਸ ਆ ਜਾਂਦੀ, ਕੋਈ ਖੁਸ਼ੀ ਗਮੀ ਦਾ ਪ੍ਰੋਗਰਾਮ ਆ ਜਾਂਦਾ ਹੈ, ਕਬੀਲਦਾਰੀ ਵੱਡੀ ਏ। ਸੋ ਮੈਂ ਬੇਨਤੀ ਕਰਦਾ ਵੀ ਜਿਵੇਂ ਵੀਰ ਨੇ ਗੱਲ ਕੀਤੀ ਏ, ਮੈਂ ਅਕਾਲ ਚੈਨਲ ਨੂੰ ਬੇਨਤੀ ਕਰਾਂਗਾ ਔਰ ਅਕਾਲ ਚੈਨਲ ਦੇ, ਅਕਾਲ ਏਡ ਦੇ ਜਿੰਨੇ ਸਹਿਯੋਗੀ ਨੇ, ਤੁਸੀਂ 23 ਦੇ ਵਿੱਚ ਵੀ ਮੈਂ ਵੇਖਿਆ ਵੀ ਚਾਰ ਪੰਜ ਮਕਾਨ ਬਣਾਏ, ਬੜੇ ਵੀਰਾਂ ਦੀਆਂ ਤੁਸੀਂ ਜ਼ਿੰਮੇਵਾਰੀਆਂ ਫੀਸਾਂ ਦੀਆਂ ਲਈਆਂ। ਸੋ ਇਹ ਦਰਸ਼ਨੀ ਚਿਹਰੇ ਨੇ, ਆਹ ਬਜ਼ੁਰਗ ਵੇਖੋ, ਪਰ ਅੱਜ ਇਹਨਾਂ ਦੇ ਆਹ ਜਿਹੜੇ ਅੱਖਾਂ ਭਰੀਆਂ ਹੋਈਆਂ, ਅੱਖਾਂ ਨਮ ਨੇ, ਅੱਜ ਬੋਲ ਬੋਲੇ ਨਹੀਂ ਜਾ ਰਹੇ। ਅਸੀਂ ਪਾਣੀ ਚੋਂ ਲੰਘ ਕੇ ਆਏ ਆਂ, ਆਉਂਦਿਆਂ ਇਹਨਾਂ ਨੇ ਕਹਿ ਤਾ ਵੀ ਆਹ ਥੋੜ੍ਹੀ ਜਿਹੀ ਬਚ ਗਈ ਏ, ਕੱਲ੍ਹ ਵਾਹਵਾ ਗਾਂਹ ਤੱਕ ਸੀ, ਅੱਜ ਵੇਂਹਦਿਆਂ ਵੇਂਹਦਿਆਂ ਇਹ ਵੀ ਬਾਪੂ ਢਹਿ ਗਈ ਹੈ।
ਇਹ ਤਾਂ ਜੀ ਤੁਹਾਨੂੰ ਅੱਗੇ ਦੱਸਿਆ ਵੀ ਇਹ ਤਾਂ ਗਈ, ਇਹ ਤਾਂ ਮੇਰੀ ਢਹਿ ਗਈ, ਛੱਡ ਕੇ ਗਾਂਹ ਵੀ ਢਹਿਣੀ ਹੈ।
ਆਏ ਹਾਏ ਹਾਏ।
ਇਹ ਨਿਰੀ ਇੱਥੇ ਨਹੀਂ ਖਲੋ ਜਾਣਾ ਵੀ ਇੱਥੇ ਹੀ ਖਲੋ ਜਾਣਾ। ਇਹ ਤਾਂ ਅੱਗੇ ਨੂੰ ਵੀ ਲਗਾ ਹੀ ਜਾਂਦਾ, ਜਦੋਂ ਢਾਈ ਜਾਂਦਾ ਹੈ।
ਇਹ ਨਾਲ ਹੋ ਗਿਆ, ਇੱਧਰ ਚੱਕੀ ਜਾਣੀ।
ਰੋਕਿਆ ਨੂੰ ਹੋ ਗਿਆ।
ਉੱਧਰੋਂ ਛੱਡੀ ਜਾਂਦਾ ਤੇ ਇੱਧਰ ਨੂੰ ਤੁਰਿਆ ਹੁੰਦਾ।
ਹਾਂ ਬਾਪੂ, ਫਿਰ ਬੜਾ ਨੁਕਸਾਨ ਹੋ ਗਿਆ। ਨੁਕਸਾਨ
ਜੀ ਇਹਦੇ ਉੱਤੇ ਹੋਰ ਹੋਣਾ। ਹੈਂ? ਇਹਦੇ ਉੱਤੇ ਨੁਕਸਾਨ ਵੀ ਹੋਰ ਹੋਣਾ ਬਸ।
ਸੋ ਬਾਪੂ ਕਹਿੰਦੇ ਵੀ ਕੀ ਕਰੀਏ, ਹੈਂ, ਕਿਹੜੇ ਨੁਕਸਾਨ ਦੀ ਗੱਲ ਕਰੀਏ, ਹੁਣ ਤੇ ਰਹਿ ਹੀ ਨਹੀਂ ਗਿਆ। ਵੇਖੋ, ਕਿਸੇ ਵੇਲੇ ਤੇ ਝੋਨਾ ਸੀ, ਫਸਲਾਂ ਹਰੀਆਂ ਭਰੀਆਂ ਸੀ, ਮੋਟਰਾਂ ਚੱਲਦੀਆਂ ਸੀ। ਇੱਕ ਹੁਸਨ ਹੁੰਦਾ ਕਿਸਾਨ ਨੂੰ ਆਪਣੇ ਖੇਤ ਦਾ। ਇਹ ਖੇਤਾਂ ਦੇ ਰਾਜੇ ਨੇ, ਖੇਤਾਂ ਦੇ ਪੁੱਤ ਨੇ। ਇਹ ਜਿੱਥੇ ਕਲਗੀਧਰ ਦੇ ਪੁੱਤ ਨੇ, ਉੱਥੇ ਖੇਤਾਂ ਦੇ ਪੁੱਤ ਨੇ, ਕਿਰਤੀ ਨੇ। ਜਿਹੜੀ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸੀ, "ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕਣ ਵਾਲੇ" ਸੀ। ਅੱਜ ਵੰਡ ਕੇ ਛਕਣ ਵਾਲੇ ਮੰਗਣ ਲਈ ਮਜਬੂਰ ਹੋ ਗਏ। ਸਰਕਾਰਾਂ ਆਪਣੇ ਮਨਸੂਬਿਆਂ 'ਚ ਕਿਤੇ ਨਾ ਕਿਤੇ ਕਾਮਯਾਬ ਹੋਈਆਂ। ਉਹ ਚਾਹੁੰਦੀਆਂ ਸੀ ਇਹ ਵੰਡ ਖਾਣੇ, ਮੰਗ ਖਾਣੇ ਕਿਵੇਂ ਕਰਨੇ ਨੇ, ਪਰ ਆਹ ਵੇਖੋ ਸਰਕਾਰਾਂ ਦੀਆਂ ਨੀਤੀਆਂ। ਕੋਈ ਇਹਨੂੰ ਕਹਿ ਰਿਹਾ ਵੀ ਕੁਦਰਤੀ, ਕੋਈ ਕਹਿੰਦਾ ਮੈਨ ਮੇਡ ਏ, ਤੇ ਜਿਹੜੀਆਂ ਵੀਡੀਓ ਉੱਥੇ ਆਪਾਂ ਵੇਖਦੇ ਆਂ ਭਾਖੜਾ ਡੈਮ ਮੈਨੇਜਮੈਂਟ ਦੇ ਅੰਦਰੋਂ ਲੀਕ ਹੋਈਆਂ ਨੇ ਵੀ ਨਾ ਬਜੇਗਾ ਬਾਂਸ, ਨਾ ਬਜੇਗੀ ਬਾਂਸਰੀ, ਉਹ ਇਹਨਾਂ ਗਰੀਬਾਂ ਨੂੰ ਢਾਉਣ ਵਾਸਤੇ। ਵੇਖੋ, ਇਹਨਾਂ ਦੀਆਂ ਜ਼ਮੀਨਾਂ ਢਹਿ ਗਈਆਂ। ਸੋ ਪੰਜਾਬ ਸਰਕਾਰ ਨੂੰ ਔਰ ਪੰਜਾਬ ਦੇ ਪੁੱਤ ਜਿਹੜੇ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਨੇ, NRI ਵੀਰ, ਉਹਨਾਂ ਨੂੰ ਬੇਨਤੀ ਏ, ਅਕਾਲ ਚੈਨਲ ਨੂੰ ਬੇਨਤੀ ਏ ਕਿ ਇਹਨਾਂ ਵੀਰਾਂ ਦੀ ਜ਼ਰੂਰ ਬਾਂਹ ਫੜੀ ਜਾਵੇ, ਕਿਸੇ ਨਾ ਕਿਸੇ ਤਰੀਕੇ ਇਹਨਾਂ ਦੀ ਮਦਦ ਕੀਤੀ ਜਾਵੇ। ਹਾਂ, ਅਖੀਰ ਦੇ ਵਿੱਚ ਵੀਰ ਕੀ ਕਹਿਣਾ ਚਾਹੁੰਦਾ?
ਮੈਂ ਬੇਨਤੀ ਇਹ ਕਰਨਾ ਚਾਹੁੰਦਾ ਕਿ ਜਿਹੜਾ ਪ੍ਰੀਤਮ ਸਿੰਘ, ਇਹਦਾ ਨੰਬਰ ਹੈਗਾ 9463296814, ਯਾਨੀ ਕਿ 9463296814। ਤੇ ਉਸ ਤੋਂ ਬਾਅਦ ਆ ਸਾਡੇ ਸਰਪੰਚ ਸਾਹਿਬ ਆ, ਇਹਨਾਂ ਦਾ ਨੰਬਰ ਹੈਗਾ 7035840004। ਕਿ ਮੰਨ ਲਓ ਤੁਸੀਂ ਇੱਥੇ ਪਿੰਡ ਆਣ ਕੇ ਵੀ ਪੁੱਛ ਸਕਦੇ ਜੇ ਕਿ ਇਹਨਾਂ ਬੰਦਿਆਂ ਦੀ ਜ਼ਮੀਨ ਢੱਠੀ ਹੈ ਕਿ ਨਹੀਂ, ਮੌਕਾ ਵੀ ਵੇਖ ਸਕਦੇ ਜੇ। ਮੰਨ ਲਓ ਇਹਨਾਂ ਦੇ ਨੰਬਰ ਤੇ ਕਨੈਕਟ ਵੀ ਕਰ ਸਕਦੇ ਜੇ, ਸਰਪੰਚ ਸਾਹਿਬ ਦੇ ਨੰਬਰ ਤੇ
ਮੈਂ ਬੇਨਤੀ ਕਰਾਂ, ਕਈ ਵਾਰ ਸਾਡੇ ਅਕਾਲ ਚੈਨਲ ਦੇਸ਼ਾਂ ਵਿਦੇਸ਼ਾਂ ਚੱਲਣਾ, ਇੱਕ ਬੇਨਤੀ ਦੁਬਾਰਾ ਕਰਦੇ ਹਾਂ, ਪਰ ਉਹ ਉਹਨਾਂ ਦੀ ਟੀਮ ਆਏਗੀ ਸਰਵਾ ਕਰਨ, ਕਿਉਂਕਿ ਅਸੀਂ ਅੱਗੇ ਵੀ ਜਿੰਨੇ ਵੀ ਮਕਾਨ ਬਣਾਏ ਜਾਂ ਜਿਹਦੀ ਵੀ ਮਦਦ ਕੀਤੀ, ਕਿਸੇ ਦਾ ਫੋਨ ਨੰਬਰ ਨਹੀਂ ਦਿੱਤਾ। ਸੋ ਟੀਮ ਆਉਂਦੀ ਹੈ ਸਪੈਸ਼ਲ, ਟੀਮ ਆ ਕੇ ਸਰਵਾ ਕਰਦੀ ਹੈ ਔਰ ਸਰਵਾ ਕਰਕੇ ਉਹ ਉਹਨਾਂ ਦੀ ਲੋੜ ਤੋਂ ਵੱਧ ਕੇ ਮਦਦ ਕਰਦੀ ਹੈ। ਮੈਨੂੰ ਪਤਾ ਹੈ, ਕਿਉਂਕਿ ਇੱਥੇ ਅਸੀਂ ਪੰਜ ਛੇ ਮਕਾਨ ਸਾਡੇ ਹੱਥੀਂ ਬਣੇ ਨੇ ਔਰ ਸੰਗਤ ਨੂੰ ਅਪੀਲ ਕਰੀਦੀ ਹੈ, ਉਹ ਸੰਗਤ ਆਪਣੇ ਆਪ ਹੀ ਆਉਂਦੇ ਨੇ, ਉਹਨਾਂ ਦੇ ਜਿਹੜੇ ਵੀ ਡੋਨਰ ਨੇ, ਜਿਹੜੇ ਵੀ ਉਹ ਸੇਵਾ ਲੈ ਕੇ ਆਉਂਦੇ ਨੇ, ਉਹ ਆਪਾਂ ਉਹ ਵੀ ਵਿਖਾ ਦਿੱਤੇ ਜਾਂਦੇ ਵੀ ਫਲਾਣਾ ਅੱਜ ਮਹਾਵੀਰ ਸਿੰਘ ਤੁਹਾਡੇ ਵਾਸਤੇ ਫਲਾਣੀ ਚੀਜ਼ ਲੈ ਕੇ ਆਇਆ। ਉਹ ਅਸੀਂ ਇਸੇ ਚੈਨਲ ਤੇ ਵਿਖਾਉਣ ਦਾ ਯਤਨ ਕਰੀਦਾ। ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਇਹ ਪਰਿਵਾਰਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਕਿਸੇ ਨਾ ਕਿਸੇ ਤਰੀਕੇ ਦੇ, ਕਿਉਂਕਿ ਸਾਡੇ ਭਰਾ ਨੇ, ਇਹਨਾਂ ਨੂੰ ਅਸੀਂ ਪੈਰਾਂ ਸਿਰ ਕਰਨਾ ਹੈ। ਤੇ ਜੇ ਮੰਨ ਲਓ ਜੀ ਖੁਦਾ ਨਾ ਖਾਸਤਾ, ਜਿਵੇਂ ਬਾਪੂ ਨੇ ਕਿਹਾ ਵੀ ਜਦੋਂ ਆੜ੍ਹਤੀਆਂ ਨੇ ਜਾਂ ਬੈਂਕ ਵਾਲਿਆਂ ਨੇ ਤੰਗ ਕੀਤਾ, ਜੇ ਖੁਦਾ ਨਾ ਖਾਸਤਾ ਕੋਈ ਇਹਨਾਂ ਨੇ ਗਲਤ ਸਟੈਪ ਚੱਕ ਲਿਆ ਨਾ, ਫਿਰ ਅਸੀਂ ਲੀਕ ਨੂੰ ਕੁੱਟਣ ਲੱਗ ਪੈਂਦੇ, ਹਾਏ ਅਸੀਂ ਕਰ ਦਿੰਦੇ, ਫਿਰ ਆਪਣੇ ਕੋਲ ਪਛਤਾਵੇ ਤੋਂ ਬਿਨਾਂ ਕੁਝ ਨਹੀਂ। ਸੋ ਆਪਾਂ ਜਿੰਨੇ ਐਤਕੀਂ ਮੈਂ ਵੇਖਿਆ ਵੀ ਸਮਾਜ ਸੇਵੀਆਂ ਨੇ ਪੰਜਾਬ ਦੀ ਬਾਂਹ ਫੜੀ ਏ, ਕਿਸੇ ਗੱਲ ਦੀ ਹੁਣ ਤੱਕ ਸਮਾਜ ਸੇਵੀ ਨੇ ਕਮੀ ਨਹੀਂ ਆਉਣ ਦਿੱਤੀ। ਸਰਕਾਰਾਂ ਦੇ ਕੰਮ ਸੀ ਜਿਹੜੇ ਸਮਾਜ ਸੇਵੀਆਂ ਹੁਣ ਤੱਕ ਆਪਾਂ ਕਹੀਏ ਪਸ਼ੂਆਂ ਦੇ ਚਾਰੇ ਦੀ, ਰਾਸ਼ਨ ਦੀ, ਜਿਹੜੀ ਵੀ ਵੀਰਾਂ ਨੇ ਮੰਗ ਰੱਖੀ ਏ, ਹੁਣ ਇੱਥੋਂ ਤੱਕ ਤੇਲ ਬੀਜ ਵੀ ਲੈ ਕੇ ਆ ਰਹੇ ਨੇ, ਪਰ ਤੇਲ ਬੀਜ ਇਹਨਾਂ ਦੇ ਕਿਸੇ ਕੰਮ ਦਾ ਨਹੀਂ, ਇਹਨਾਂ ਦੀ ਜ਼ਮੀਨ ਹੀ ਢਹਿ ਗਈ ਏ। ਇਹ ਜਿਵੇਂ ਵੀਰ ਨੇ ਕਿਹਾ 5 ਸਾਲ ਪਾਣੀ ਚੱਲਣਾ ਕਿ 10 ਸਾਲ ਚੱਲਣਾ ਹੈ, ਪਰ ਇਹਨਾਂ ਕੋਲ ਕੋਈ ਰੁਜ਼ਗਾਰ ਦਾ ਸਾਧਨ ਹੋਵੇ, ਜਿਵੇਂ ਇਹਨਾਂ ਨੇ ਕਿਹਾ ਵੀ ਇਹ ਗਾਂ ਮੱਝ ਸਾਂਭ ਸਕਦੇ ਨੇ।
ਹੋਰ ਆਪਾਂ ਇਹਨਾਂ ਨੂੰ ਕਹਿ ਦਈਏ ਵੀ ਇਹਨਾਂ ਨੂੰ ਟੈਂਪੂ ਲੈ ਦਿਓ, ਘੜੁੱਕਾ ਲੈ ਦਿਓ, ਉਹ ਇਹਨਾਂ ਤੋਂ ਚੱਲਣਾ ਨਹੀਂ। ਪਰ ਗਾਂ ਮੱਝ ਇਹ ਸਾਂਭ ਕੇ ਉਹਦੇ ਦੁੱਧ ਕੁਝ ਡੇਅਰੀ 'ਚ ਪਾ ਕੇ ਕੁਝ ਘਰ ਦੇ ਗੁਜ਼ਾਰੇ ਇਸ ਤਰੀਕੇ ਨਾਲ ਚੱਲ ਸਕਦੇ। ਆਪਾਂ ਜਿਵੇਂ ਵੀ ਕੋਈ ਮਦਦ ਕਰ ਸਕਦਾ ਹੈ। ਆਪਾਂ ਵੇਖਿਆ ਸਰਮਾਏਦਾਰਾਂ ਨੂੰ ਅਸੀਂ ਬੜਾ ਕੁਝ ਦੇ ਤਾ, ਕਿਸੇ ਨੂੰ ਟਰੈਕਟਰ ਦੇ ਤੇ, ਕਿਸੇ ਨੂੰ ਗੱਡੀਆਂ ਦੇ ਤੀਆਂ, ਕਿਸੇ ਨੂੰ ਕੰਮ ਖੋਲ੍ਹ ਕੇ ਦੇ ਤੇ, ਪਰ ਗਰਾਊਂਡ ਤੇ ਉਤਰ ਕੇ ਪਹਿਲਾਂ ਤਹਿਕੀਕਾਤ ਕੀਤੀ ਜਾਵੇ ਵੀ ਸੱਚਮੁੱਚ ਇਹ ਬੰਦਾ ਲੋੜਵੰਦ ਏ। ਇਹ ਜਿਵੇਂ ਵੀਰਾਂ ਨੇ ਕਿਹਾ ਵੀ ਸਾਡੇ ਤੇ ਵੀ ਭਰੋਸਾ ਨਾ ਕਰਿਆ ਜੇ, ਪਿੰਡ 'ਚ ਆਇਆ ਜੇ, ਪਿੰਡ 'ਚ ਆ ਕੇ ਪੁੱਛਿਆ ਜੇ ਵੀ ਹਾਂ ਬਈ ਇਹ ਸੱਚਮੁੱਚ ਇਹਨਾਂ ਦੀ ਮਦਦ ਕਰਨ ਦੀ ਲੋੜ ਏ। ਜਿਵੇਂ ਵੀਰ ਨੇ ਚਾਰ ਪੰਜ ਹੋਰ ਵੀਰਾਂ ਦਾ ਜ਼ਿਕਰ ਕੀਤਾ ਫਤਿਹਗੜ੍ਹ ਸਭਰਾ ਦੇ, ਮੈਂ ਕਹਿੰਦਾ ਵੀ ਕੋਈ ਵੀ ਆਵੇ, ਹਰਿਆਣੇ ਤੋਂ ਆਵੇ, ਪੰਜਾਬ ਤੋਂ ਆਵੇ, ਗੱਟਾ ਬਾਦਸ਼ਾਹ ਪਿੰਡ ਏ। ਤੇ ਬਾਪੂ ਜੀ, ਕੀ ਨਾਮ ਸ਼ੁਭ ਆਪਣਾ ਜੀ?
ਪ੍ਰੀਤਮ ਸਿੰਘ ਜੀ।
ਸਰਦਾਰ ਪ੍ਰੀਤਮ ਸਿੰਘ, ਹਾਂਜੀ।
ਪ੍ਰਧਾਨ ਸਿੰਘ ਜੀ।
ਹਾਂਜੀ?
ਪ੍ਰਧਾਨ ਸਿੰਘ।
ਪ੍ਰਧਾਨ ਸਿੰਘ ਤੇ ਸਰਦਾਰ ਪ੍ਰੀਤਮ ਸਿੰਘ ਸਨ ਆਫ
ਦਲੀਪ ਸਿੰਘ ਜੀ।
ਸਨ ਆਫ ਸਰਦਾਰ ਦਲੀਪ ਸਿੰਘ। ਸੋ ਮੈਂ ਬੇਨਤੀ ਕਰਦਾ ਵੀ ਸਾਡੇ ਵੀਰ ਆਉਣ, ਜਿਹੜੇ ਵੀ ਆਉਣ, ਸਗੋਂ ਅਸੀਂ ਉਹਨਾਂ ਦਾ ਵੀ ਆਪਣੇ ਦਰਸ਼ਕਾਂ ਨੂੰ ਵਿਖਾਉਣ ਦਾ ਯਤਨ ਕਰਾਂਗੇ ਵੀ ਇਹ ਫਲਾਣੇ ਵੀਰ ਆਏ ਸੀ, ਇਹਨਾਂ ਵੀਰਾਂ ਨੇ ਸਾਡੇ ਵੀਰਾਂ ਦੀ ਬਾਂਹ ਫੜੀ ਹੈ, ਬਜ਼ੁਰਗਾਂ ਦੀ ਬਾਂਹ ਫੜੀ ਹੈ। ਸੋ ਅੱਜ ਬੁਢਾਪਾ ਹੈ ਔਰ ਬੁਢਾਪੇ ਦੇ ਵਿੱਚ ਆਪਾਂ ਵੇਖਦੇ ਹਾਂ ਵੀ ਕੋਈ ਰੁਜ਼ਗਾਰ ਦਾ ਸਾਧਨ ਹੋਣਾ ਚਾਹੀਦਾ। ਅੱਜ ਇਹਨਾਂ ਦੀ ਰੋਜੀ ਰੋਟੀ ਦੇ ਸਾਧਨ ਖਤਮ ਹੋ ਗਏ ਨੇ। ਅੱਜ ਇਹਨਾਂ ਨੂੰ ਆਪਣਾ ਤੇ ਆਪਣੇ ਬੱਚਿਆਂ ਦਾ, ਪੋਤਰਿਆਂ ਦਾ ਭਵਿੱਖ ਧੁੰਦਲਾ ਦਿਖ ਰਿਹਾ। ਕਹਿੰਦੇ ਜੇ ਨਾ ਫੀਸ ਤਾਰੀ ਗਈ ਨਾ, ਅਸੀਂ ਬੱਚੇ ਨੂੰ ਢਾਲਾਂਗੇ। ਸੋ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਸਾਡੇ ਦਰਸ਼ਕਾਂ ਨੂੰ, ਆਪਾਂ ਇਹਨਾਂ ਦੇ ਬੱਚੇ ਸਕੂਲੋਂ ਢਵਾਉਣੇ ਨਹੀਂ, ਆਪਾਂ ਪੜ੍ਹਾਉਣੇ ਨੇ। ਮੈਨੂੰ ਆਸ ਏ ਵੀ ਸਾਡੇ ਸਮਾਜ ਸੇਵੀਆਂ ਤੇ, ਕਿਉਂਕਿ ਕਲਗੀਧਰ ਪਾਤਸ਼ਾਹ ਨੇ ਜਿਹੜਾ ਸਾਨੂੰ ਕਿਹਾ ਨਾ ਵੀ ਦਸਵੰਧ ਕੱਢੋ, ਦਸਵੰਧ ਕੱਢਣ ਵਾਲਿਆਂ ਨੂੰ ਅਪੀਲ ਏ ਵੀ ਇਹਨਾਂ ਦੇ ਬੱਚੇ ਹਟਣੇ ਨਹੀਂ ਚਾਹੀਦੇ। ਹੋਰ ਵੀ ਆਪਾਂ ਇਹਨਾਂ ਦੀ ਕਿਸੇ ਨਾ ਕਿਸੇ ਤਰੀਕੇ ਨਾਲ ਬਾਂਹ ਫੜੀਏ। ਤਬਾਹੀ ਦਾ ਮੰਜ਼ਰ ਇੰਨਾ ਜ਼ਿਆਦਾ ਤੁਸੀਂ ਵੇਖ ਸਕਦੇ ਆ, ਜ਼ਮੀਨਾਂ ਸੀ ਸਾਰੀਆਂ ਢਹਿ ਗਈਆਂ, ਆਹ ਖੰਭੇ ਸੀ, ਟਰਾਂਸਫਾਰਮ ਸੀ, ਅੱਜ ਬਿਜਲੀ ਖਤਮ ਹੋ ਗਈ, ਉਹ ਖੰਭਾ ਢੱਠਾ ਪਿਆ। ਇਹ ਘਰਾਂ ਦੇ ਵਿੱਚ ਬਿਜਲੀ ਨਹੀਂ ਆ ਰਹੀ, ਬੁਰੇ ਹਾਲ ਨੇ, ਬਾਂਕੇ ਦਿਹਾੜੇ ਨੇ। ਹਾਂਜੀ, ਸੋ ਬਹੁਤ ਜ਼ਿਆਦਾ ਨੁਕਸਾਨ ਹੋਇਆ। ਕਿਸੇ ਜ਼ਮੀਨ 'ਚ ਰੇਤ ਪੈ ਗਈ, ਮੈਨੂੰ ਜਾਪਦਾ ਵੀ ਆਹ ਪੈਲੀਆਂ ਬਣਨੀਆਂ ਵੀ ਨਹੀਂ ਗੀਆਂ। ਇਹ ਇੱਥੇ ਜਿੰਨਾ ਮਰਜ਼ੀ ਆਪਾਂ ਜ਼ੋਰ ਲਾ ਲਈਏ, ਕਿਉਂਕਿ ਰੇਤ ਦੇ ਵਿੱਚ ਕੀ ਸੱਟਾਂਗੇ ਤੇ ਕੀ ਉੱਗੇਗਾ। ਨੁਕਸਾਨ ਬਹੁਤ ਜ਼ਿਆਦਾ ਹੋਇਆ ਪੰਜਾਬ ਦਾ, ਔਰ ਅੰਕੜੇ ਘੱਟ ਦੱਸੇ ਜਾ ਰਹੇ ਨੇ। ਮੈਂ ਕਹਿੰਦਾ ਵੀ ਪਤਾ ਨਹੀਂ ਕਿੰਨੇ ਲੱਖ ਏਕੜ ਤਬਾਹ ਹੋ ਗਈ ਹੈ, ਅਜੇ ਤੱਕ ਅੰਕੜਿਆਂ ਦਾ ਹਿਸਾਬ ਨਹੀਂ। ਕਿੰਨੇ ਪਸ਼ੂ ਰੁੜ੍ਹ ਗਏ, ਕਿੰਨੇ ਮਕਾਨ ਢਹਿ ਗਏ, ਕਿੰਨੇ ਬੰਦੇ ਰੁੜ੍ਹ ਗਏ, ਅਜੇ ਅੰਕੜੇ ਸਾਹਮਣੇ ਆਏ ਨਹੀਂ। ਸੋ ਹੁਣ ਅਸੀਂ ਕਹਿੰਦੇ ਹਾਂ ਵੀ ਹਾਲਾਂਕਿ ਮੁੱਖ ਮੰਤਰੀ ਸਾਹਿਬ ਨੇ ਕਿਹਾ ਵਿਸ਼ੇਸ਼ ਗਰਦੌਰੀ। ਵਿਸ਼ੇਸ਼ ਗਰਦੌਰੀ ਦਾ ਮਤਲਬ ਇਹ ਹੁੰਦਾ ਹੈ ਵੀ ਕਿਹਦੀ ਫਸਲ ਖਰਾਬ ਹੋਈ ਹੈ, ਕਿਹਦੀ ਜ਼ਮੀਨ ਖਰਾਬ ਹੋਈ ਹੈ, ਕਿਹਦਾ ਬੋਰ ਖਰਾਬ ਹੋਇਆ, ਕਿਹਦਾ ਟਰਾਂਸਫਾਰਮ ਡਿੱਗਾ, ਕਿਹਦਾ ਮਕਾਨ ਡਿੱਗਾ। ਵਿਸ਼ੇਸ਼ ਗਰਦੌਰੀ ਇਹ ਹੁੰਦੀ ਹੈ। ਤੇ ਜੇ ਦੂਜੀਆਂ ਗਰਦੌਰੀਆਂ ਵਾਂਗੂ ਗਰਦੌਰੀਆਂ ਕਰਨੀਆਂ ਤੇ ਫਿਰ ਇਹਨੂੰ ਵਿਸ਼ੇਸ਼ ਕਹਿਣ ਦੀ ਲੋੜ ਨਹੀਂ। ਜਿਵੇਂ ਸਰਪੰਚ ਸਾਹਿਬ ਨੇ ਕਿਹਾ ਵਿਸ਼ੇਸ਼ ਵਿਸ਼ੂਸ਼ ਵਾਲੀ ਗੱਲ ਨਹੀਂ, ਕੇਵਲ ਕਹਿੰਦੇ ਮੇਰੀ ਪਟਵਾਰੀਆਂ ਦੇ ਨਾਲ, ਕਾਨੂੰਗੋ ਤਹਿਸੀਲਦਾਰ ਨਾਲ ਗੱਲ ਹੋਈ, ਕਹਿੰਦੇ ਵੀ ਕੇਵਲ ਅਸੀਂ ਫਸਲਾਂ ਦੇ ਖਰਾਬੇ ਦੇਣੇ ਨੇ। ਤੇ ਜੇ ਫਸਲਾਂ ਦੇ ਖਰਾਬੇ ਦੇਣੇ ਤੇ ਫਿਰ ਨਾਂ ਰੱਖਿਆ ਸੀ ਵਿਸ਼ੇਸ਼ ਗਰਦੌਰੀ। ਆਹ ਵੀਰਾਂ ਦੇ ਟਰਾਂਸਫਾਰਮ ਵੀ ਇਹਨਾਂ ਦੇ ਡਿੱਗੇ ਨੇ, ਇਹਨਾਂ ਦੇ ਬੋਰ ਵੀ ਖਰਾਬ ਹੋਏ ਨੇ, ਦਿਓ ਇਹਨਾਂ 2-2 ਲੱਖ ਰੁਪਈਆ ਬੋਰਾਂ ਦਾ, ਦਿਓ ਇਹਨਾਂ 2-2 ਲੱਖ ਰੁਪਈਆ ਜਿਹੜਾ ਟਰਾਂਸਫਾਰਮਾਂ ਦਾ, ਜਿਹੜੇ ਇਹਨਾਂ ਦੇ ਮਕਾਨ ਵਿੱਚ ਬਣੇ ਸੀ, ਮੋਟਰਾਂ ਬਣੀਆਂ ਸੀ, ਦਿਓ ਇਹਨਾਂ ਨੂੰ 2-2 ਲੱਖ ਰੁਪਈਆ ਉਹ ਵੀ। ਜਿਹੜੀ ਜ਼ਮੀਨ ਡਿੱਗੀ, ਉਹ ਜ਼ਮੀਨ ਡਿੱਗੀ ਦੇ ਵੱਖਰੇ ਦਿਓ।
47,000 ਰੁਪਈਆ ਸੈਂਟਰ ਦਿੰਦਾ, ਜਿਹੜੀ ਜ਼ਮੀਨ ਦੇ ਵਿੱਚੋਂ ਪਾਣੀ ਵਗਦਾ, ਦਿਓ ਇਹਨਾਂ ਨੂੰ, ਤਾਂ ਜੋ ਇਹਨਾਂ ਦਾ ਕੋਈ ਰੋਜੀ ਰੋਟੀ ਦਾ ਸਾਧਨ ਬਣ ਸਕੇ, ਕਿ ਉਹ ਪੈਸਿਆਂ ਦੇ ਨਾਲ ਇਹ ਕੋਈ ਆਪਣੇ ਹੋਰ ਪਸ਼ੂਆਂ ਦੇ ਵਿੱਚ ਵਾਧਾ ਕਰਕੇ ਆਪਣੇ ਘਰ ਦਾ ਗੁਜ਼ਾਰਾ ਤੋਰ ਸਕਣ। ਪਰ ਸਰਕਾਰ ਕਹਿ ਬੜਾ ਕੁਝ ਰਹੀ ਹੈ, ਪਰ ਦੇ ਕੁਝ ਨਹੀਂ ਰਹੀ। ਇਹ ਬੜੇ ਭਰੇ ਮਨ ਨਾਲ ਸਾਨੂੰ ਕਹਿਣਾ ਪੈਂਦਾ, ਅਸੀਂ ਚੁਣਿਆ ਸੀ ਬਦਲਾਅ ਵਾਲੀ ਸਰਕਾਰ ਨੂੰ, ਬਦਲਾਅ ਵਾਲੀ ਸਰਕਾਰ ਦੇ ਵਿੱਚ ਕੋਈ ਬਦਲਾਅ ਵੇਖਣ ਨੂੰ ਨਜ਼ਰ ਆ ਨਹੀਂ ਰਿਹਾ। ਹੋਰ ਇਹੋ ਜਿਹੇ ਵੀਰ ਭਰਾਵਾਂ ਦੀ ਦਾਸਤਾਨ ਵਿਖਾਉਣ ਦਾ ਯਤਨ ਕਰਦੇ। ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।